ਹਾਂਜੀ, ਸੋ ਸਤਿ ਸ਼੍ਰੀ ਅਕਾਲ ਸਾਥੀਓ, G N D S academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਆਪਾਂ ਲੈ ਕੇ ਆਏ ਜੀ ਆਪਣੀ ਅੱਜ ਦੀ ਕਲਾਸ। ਸਾਥੀਓ, ਇਸ ਸੀਰੀਜ਼ ਦੇ ਵਿੱਚ ਆਪਾਂ ਜਿਹੜੀ ਥਿਊਰੀ ਹੈ ਉਹ ਤੁਹਾਨੂੰ ਬਿਲਕੁਲ ਫ੍ਰੀ ਪ੍ਰੋਵਾਈਡ ਕਰਵਾਵਾਂਗੇ ਆਪਣੇ ਚੈਨਲ ਤੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਨਹੀਂ ਕੀਤਾ ਹੋਇਆ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਜਾਂ ਕਹ ਲਓ ਕਿ ਵੀਡੀਓ ਦੀ ਜਾਣਕਾਰੀ ਹੈ ਜਿਹੜੀ ਸਾਥੀਓ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ। ਸੋ ਆਪਣੀ ਪੋਲਿਟੀ ਦੀ ਕਲਾਸ ਦਾ ਸਮਾਂ ਪੰਜ ਵਜੇ ਹੋਇਆ ਕਰੂਗਾ ਜੀ। ਆਪਾਂ ਇਸ ਦੇ ਵਿੱਚ ਜਿਹੜੀ ਹੈਗੀ ਹੈ ਥਿਊਰੀ ਵਿਦ ਫੈਕਟ ਕੰਪਲੀਟ ਕਰਾਂਗੇ। ਸੋ ਜੋ ਸਾਥੀ ਪੇਡ ਕੋਰਸ ਬਾਈ ਕਰਨਾ ਚਾਹੁੰਦੇ ਨੇ, ਉਹ ਨੀਚੇ ਦਿਖਾਈ ਦੇ ਰਹੇ ਨੰਬਰ ਤੇ ਮੈਸੇਜ ਜਾਂ ਕੰਟੈਕਟ ਰਾਹੀਂ ਕਾਲ ਕਰ ਸਕਦੇ ਨੇ, ਤੇ ਜਾਂ ਫਿਰ ਆਪਣੀ ਐਪ ਹੈ ਜਿਹੜੀ ਡਾਊਨਲੋਡ ਕਰਕੇ ਉੱਥੋਂ ਡਾਇਰੈਕਟ ਕੋਰਸ ਆ ਜਿਹੜਾ ਉਹ ਬਾਏ ਕਰ ਸਕਦੇ। ਸੋ ਆਓ ਸਾਥੀਓ, ਬਿਨਾਂ ਕਿਸੇ ਦੇਰੀ ਆਪਾਂ ਸ਼ੁਰੂ ਕਰੀਏ ਆਪਣੀ ਥਿਊਰੀ ਦੀ ਕਲਾਸ। ਮੋਸਟ ਇੰਪੋਰਟੈਂਟ ਰਹਿਣ ਵਾਲੀ ਇਹ ਕਲਾਸ ਤੁਹਾਡੇ ਜੀ। ਇਸ ਕਲਾਸ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ TET, lecturer cadre, master cadre, ਸੋ ਇਹਨਾਂ ਟੌਪਿਕਾਂ ਨੂੰ ਆਪਾਂ ਕਵਰ ਕਰਾਂਗੇ। ਇਸ ਤੋਂ ਪਹਿਲਾਂ ਇਹ ਤੁਹਾਨੂੰ ਜਿਹੜੀਆਂ ਕਲਾਸਾਂ ਨੇ ਰਿਕਾਰਡਡ ਤੇ ਲਾਈਵ ਮੋਡ ਦੇ ਵਿੱਚ ਮਿਲਦੀਆਂ ਰਹਿਣਗੀਆਂ। ਸੋ ਜਲਦ ਤੋਂ ਜਲਦ ਕਲਾਸ ਨੂੰ ਹੋਰ ਸਾਥੀਆਂ ਦੇ ਨਾਲ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਸਾਥੀ ਜਿਹੜੇ ਉਹ ਕਲਾਸ ਦਾ ਫਾਇਦਾ ਉਠਾ ਸਕਣ। ਸੋ ਬਿਨਾਂ ਕਿਸੇ ਦੇਰੀ ਆਓ ਸਾਥੀਓ, ਆਪਾਂ ਸ਼ੁਰੂ ਕਰੀਏ ਆਪਣੀ ਅੱਜ ਦੀ ਕਲਾਸ, ਭਾਰਤ ਦਾ ਸੰਵਿਧਾਨ ਇੱਕ ਨਜ਼ਰ। ਸੋ ਫਸਟ ਚੈਪਟਰ ਹੈ ਆਪਣਾ ਥਿਊਰੀ ਦਾ ਰਹਿਣ ਵਾਲਾ ਜੀ, ਭਾਰਤ ਦਾ ਸੰਵਿਧਾਨ ਇੱਕ ਨਜ਼ਰ। ਸਾਥੀਓ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇੰਡੀਅਨ ਕਨਸਟੀਟਿਊਸ਼ਨ ਦੀ ਮੇਕਿੰਗ ਹੈ ਜਿਹੜੀ ਤੇ ਉਹਦੀ ਹਿਸਟਰੀ ਹੈ ਜਿਹੜੀ, ਕਿਸ ਤਰ੍ਹਾਂ ਕਨਸਟੀਟਿਊਸ਼ਨ ਅੱਗੇ ਵਧਿਆ, ਉਹ ਸਾਰਾ ਆਪਾਂ ਪਹਿਲਾਂ ਪਿਛਲੀ ਕਲਾਸ ਦੇ ਵਿੱਚ ਕਰ ਚੁੱਕੇ ਹਾਂ। ਸੋ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਭਾਰਤ ਦਾ ਸੰਵਿਧਾਨ ਇੱਕ ਨਜ਼ਰ। ਇਸ ਦੇ ਵਿੱਚ ਪਹਿਲਾ ਚੈਪਟਰ ਜਿਹੜਾ ਕਿ ਤੁਹਾਡੇ Lecturer Cadre ਨੂੰ ਮੁੱਖ ਰੱਖ ਕੇ ਤੇ ਮਾਸਟਰ ਕੇਡਰ ਦੇ ਨਾਲ ਦੀ ਨਾਲ ਪੰਜਾਬ ਟੈਟ ਨੂੰ ਮੁੱਖ ਰੱਖ ਕੇ ਆਪਾਂ ਜਿਹੜੀ ਇਹ ਕਲਾਸ ਹੈ ਰੈਡੀ ਕੀਤੀ ਹੈ। ਆਓ ਜੀ। ਸੋ ਸਾਥੀਓ ਦੇਖੋ, ਜਦੋਂ ਆਪਾਂ ਭਾਰਤੀ ਸੰਵਿਧਾਨ ਦੀ ਨਜ਼ਰ ਕਰਦੇ ਹਾਂ ਤਾਂ ਭਾਰਤੀ ਸੰਵਿਧਾਨ ਦੀ ਨਜ਼ਰ ਤੇ ਜਾਂ ਕਹਿ ਲਓ ਕਿ ਭਾਰਤੀ ਸੰਵਿਧਾਨ ਦੀ ਜਦੋਂ ਮੁੱਖ ਭੂਮਿਕਾ ਆਪਾਂ ਸ਼ੁਰੂ ਕਰਦੇ ਹਾਂ, ਮੰਨਦੇ ਹਾਂ ਭਾਰਤੀ ਸੰਵਿਧਾਨ, ਤਾਂ ਪ੍ਰਸਤਾਵਨਾ ਭਾਰਤੀ ਸੰਵਿਧਾਨ ਦੀ ਜਿਹੜੀ ਆਤਮਾ ਹੈਗੀ, ਇਹ ਹਦਾਇਤੁੱਲਾ ਨੇ ਕਿਹਾ ਸੀਗਾ ਜੀ, ਜਿਹੜੇ ਕਿ ਸਾਬਕਾ ਮੁੱਖ ਜੱਜ ਨੇ ਸੁਪਰੀਮ ਕੋਰਟ ਦੇ ਰਹਿ ਚੁੱਕੇ। ਪੁਆਇੰਟ ਨੂੰ ਨੋਟ ਕਰਨਾ। ਦੂਜਾ ਸਾਥੀਓ ਜਿਹੜਾ ਹੈਗਾ ਭਾਰਤੀ ਸੰਵਿਧਾਨ ਦੀ ਆਤਮਾ ਇਸ ਦੀ ਪ੍ਰਸਤਾਵਨਾ ਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਗਟ ਹੁੰਦੀ ਹੈ। ਸੁਪਰੀਮ ਕੋਰਟ ਦੇ ਅਨੁਸਾਰ ਸਾਥੀਓ ਪ੍ਰਸਤਾਵਨਾ ਜਿਹੜੀ ਹੈਗੀ ਹੈਗੀ ਉਹ ਇਸ ਦੇ ਨਿਰਮਾਤਾਵਾਂ ਦੇ ਵਿਚਾਰਾਂ ਨੂੰ ਸਮਝਣ ਦੀ ਕੁੰਜੀ ਹੈ ਜੀ। ਦਰਅਸਲ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਜਿਹੜਾ ਹੈਗਾ ਸੰਵਿਧਾਨ ਦਾ ਸਾਰ ਅਤੇ ਦਰਸ਼ਨ ਜਿਹੜੇ ਹੈਗੇ ਨੇ ਉਹ ਸ਼ਾਮਲ ਨੇ, ਇਹਨਾਂ ਨੂੰ ਤੁਸੀਂ ਧਿਆਨ 'ਚ ਰੱਖਣਾ ਜੀ। ਇਸੇ ਤਰ੍ਹਾਂ ਸਾਥੀਓ, ਪ੍ਰਸਤਾਵਨਾ ਜਿਹੜੀ ਹੈਗੀ ਹੈ, ਇਹ ਪ੍ਰਸ਼ਨ ਬਹੁਤ ਵਾਰ ਆਇਆ ਕਿ ਪ੍ਰਸਤਾਵਨਾ ਕਿਹੜੇ ਸ਼ਬਦਾਂ ਨਾਲ ਸ਼ੁਰੂ ਹੁੰਦੀ ਹੈ, ਤਾਂ ਅਸੀਂ ਭਾਰਤ ਦੇ ਲੋਕ ਭਾਰਤ ਨੂੰ ਪ੍ਰਭੂਸੱਤਾ ਸੰਪੰਨ, ਸਮਾਜਵਾਦੀ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ ਬਣਾਉਣ ਅਤੇ ਇਸ ਦੇ ਸਾਰੇ ਨਾਗਰਿਕਾਂ ਨੂੰ ਸਮਾਜਿਕ, ਆਰਥਿਕ ਤੇ ਰਾਜਨੀਤਿਕ ਨਿਆਂ, ਵਿਚਾਰਾਂ ਦੀ ਆਜ਼ਾਦੀ ਦੇ ਪ੍ਰਗਟਾਵੇ ਦਾ ਜਿਹੜਾ ਹੈਗਾ, ਇੱਥੋਂ ਤੱਕ ਤੁਹਾਡਾ ਲਾਈਨ ਹੈ ਜਿਹੜੀ ਆ ਜਾਂਦੀ ਹੈਗੀ। ਲੋਕਤੰਤਰੀ ਗਣਰਾਜ ਦੇ ਵਿੱਚ ਬਣਾਉਣ ਤੱਕ ਜਿਹੜੀ ਹੈਗੀ ਹੈ ਲਾਈਨ ਤਾਂ ਤੁਹਾਡੀ ਪ੍ਰਸਤਾਵਨਾ ਇਹਨਾਂ ਸ਼ਬਦਾਂ ਦੇ ਨਾਲ ਸ਼ੁਰੂ ਹੁੰਦੀ ਹੈ, ਅਸੀਂ ਭਾਰਤ ਦੇ ਲੋਕ ਭਾਰਤ ਨੂੰ ਭਾਰਤ ਨੂੰ ਪ੍ਰਭੂਸੱਤਾ ਸੰਪੰਨ, ਸਮਾਜਵਾਦੀ, ਧਰਮ ਨਿਰਪੱਖ। ਜਿਹੜਾ ਸਾਡਾ ਹੈਗਾ ਜੀ ਸਮਾਜਵਾਦੀ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ, ਇਹਨਾਂ ਦੇ ਵਿੱਚ ਜਿਹੜੇ ਕੁਝ ਸ਼ਬਦ ਨੇ ਐਡ ਹੋਏ ਨੇ, ਠੀਕ ਹੈ ਜੀ, ਉਹ ਕਿਹੜੀ ਸੋਧ ਦੇ ਰਾਹੀਂ ਹੋਏ ਨੇ, ਕਮੈਂਟ ਕਰੋ ਜਰੂਰ। ਉੱਨੀ ਸੌ ਸੌਰੀ ਬਿਆਲੀਵੀਂ ਸੋਧ ਦੇ ਰਾਹੀਂ ਹੋਏ ਨੇ ਤੇ ਜਾਂ ਫਿਰ ਚੁਤਾਲੀਵੀਂ ਸੋਧ ਦੇ ਰਾਹੀਂ ਹੋਏ ਨੇ। ਇਸੇ ਤਰ੍ਹਾਂ ਉਹ ਸਾਥੀ ਜਰੂਰ ਕਮੈਂਟ ਕਰ ਦਿਆ ਕਰੋ, ਸ਼ਾਬਾਸ਼ ਹੈ ਜੀ। ਤੇ ਇਸੇ ਤਰ੍ਹਾਂ ਸਾਥੀਓ, ਜਿਹੜਾ ਤੁਹਾਡਾ ਹੈਗਾ ਜੋ ਜੋ ਵਿਅਕਤੀ ਦੀ ਸ਼ਾਨ ਰਾਸ਼ਟਰ ਦੀ ਏਕਤਾ ਤੇ ਅਖੰਡਤਾ ਨੂੰ, ਠੀਕ ਹੈ ਜੀ, ਯਕੀਨੀ ਬਣਾਉਂਦੇ ਹਨ, ਤਾਂ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ, ਜਿਵੇਂ ਪਿਛਲੀ ਕਲਾਸ ਦੇ ਵਿੱਚ ਕੀਤਾ ਸੀਗਾ ਕਿ ਸੰਵਿਧਾਨ ਨੂੰ ਜਿਹੜਾ ਹੈਗਾ ਅਪਣਾ ਲਿਆ ਗਿਆ ਜਾਂ ਕਹਿ ਲਓ ਕਿ ਰੈਡੀ ਕੀਤਾ ਗਿਆ। ਮਿਤੀ ਮਾਰਗ ਸ਼ੀਰਸ਼ਾ ਸ਼ੁਕਲ ਸੰਪਤੀ ਜਿਹੜੀ ਹੈਗੀ ਹੈ ਸੰਮਤੀ ਸੰਮਤ ਦੋ ਹਜ਼ਾਰ ਛੇ ਬਿਕਰਮੀ ਜਿਹੜੀ ਹੈਗੀ ਹੈ, ਕਈ ਵਾਰ ਬਿਕਰਮੀ ਦੇ ਵਿੱਚ ਤੁਹਾਨੂੰ ਪੁੱਛਿਆ ਜਾਵੇ ਤਾਂ ਸੰਮਤ ਦੋ ਹਜ਼ਾਰ ਛੇ ਬਿਕਰਮੀ। ਸਾਥੀਓ, ਜਿਹੜੀ ਇਹ ਬਿਕਰਮੀ ਹੈ, ਰਾਜਾ ਬਿਕਰਮਾਦਿੱਤਿਆ ਦੇ ਦੁਆਰਾ ਜਿਹੜਾ ਇੰਡੀਅਨ ਭਾਰਤੀ ਦੇਸੀ ਕੈਲੰਡਰ ਸ਼ੁਰੂ ਕੀਤਾ ਗਿਆ ਸੀ, ਉਸ ਦੇ ਮੁਤਾਬਕ ਚੱਲਦੀ ਹੈ। ਨੂੰ ਆਪਣੀ ਸੰਵਿਧਾਨ ਸਭਾ ਦੇ ਵਿੱਚ ਇਸ ਸੰਵਿਧਾਨ ਨੂੰ ਅਪਣਾਉਂਦੇ ਹਾਂ ਤੇ ਲਾਗੂ ਕਰਦੇ ਹਾਂ ਤੇ ਆਪਣੇ ਆਪ ਨੂੰ ਸੌਂਪਦੇ ਹਾਂ। ਇਹ ਸਾਡੀ ਪ੍ਰਸਤਾਵਨਾ ਹੈ ਜੀ ਜਿਹੜੀ ਇੰਡੀਅਨ ਕਨਸਟੀਟਿਊਸ਼ਨ ਦੀ, ਜਿੰਨਾਂ ਦੇ ਨਾਲ ਭਾਰਤ ਦਾ ਸੰਵਿਧਾਨ ਹੈ ਜਿਹੜਾ ਉਹ ਸ਼ੁਰੂ ਹੁੰਦਾ ਹੈ। ਇਹਦੇ ਵਿੱਚੋਂ ਤੁਹਾਨੂੰ ਮੁੱਖ ਪ੍ਰਸ਼ਨ ਨੇ ਸਾਥੀਓ, ਜਾਂ ਤਾਂ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਪੁੱਛੀ ਜਾ ਸਕਦੀ ਹੈ, ਠੀਕ ਹੈ ਜੀ, ਤੇ ਜਾਂ ਫਿਰ ਇਹਦੀ ਜਿਹੜੀ ਪੁੱਛੀ ਜਾ ਸਕਦੀ ਹੈ ਭਾਰਤੀ ਸੰਵਿਧਾਨ ਦੀ ਆਤਮਾ ਕਿਸ ਨੂੰ ਕਿਹਾ ਜਾਂਦਾ ਹੈ, ਜਾਂ ਸਾਨੂੰ ਇਹ ਪ੍ਰਸ਼ਨ ਪੁੱਛਿਆ ਜਾਂਦਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਰੂ ਹੁੰਦੀ ਹੈ, ਜਾਂ ਪੁੱਛਿਆ ਜਾਂਦਾ ਕਦੋਂ ਜਿਹੜਾ ਹੈਗਾ ਇਹਨੂੰ ਅਪਣਾਇਆ ਜਾਂਦਾ, ਠੀਕ ਹੈ, ਤੇ ਜਾਂ ਇਹਦੇ ਵਿੱਚ ਸਮਾਜਵਾਦੀ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ ਹੈ ਜਿਹੜੇ, ਜਾਂ ਕਹਿ ਲਓ ਕਿ ਸ਼ਬਦ ਆ ਜਿਹੜੇ, ਇਹਨਾਂ ਦੇ ਵਿੱਚੋਂ ਕਿਹੜੇ ਸ਼ਬਦ ਕਿਹੜੀ ਸੋਧ ਦੇ ਰਾਹੀਂ ਸ਼ਾਮਲ ਕੀਤੇ ਗਏ, ਇਹ ਸਵਾਲ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ। ਉਸ ਤਰ੍ਹਾਂ ਅੱਗੇ ਚੱਲਦੇ ਹਾਂ ਜੀ, ਜਿਹੜਾ ਸਾਡਾ ਹੈਗਾ ਸੰਘ ਅਤੇ ਇਸ ਦੇ ਪ੍ਰਦੇਸ਼। ਸਭ ਤੋਂ ਪਹਿਲਾ ਭਾਗ ਪਹਿਲਾ ਸਾਥੀ, ਜਿਹੜਾ ਇੰਡੀਅਨ ਕਨਸਟੀਟਿਊਸ਼ਨ ਦਾ ਭਾਗ ਪਹਿਲਾ ਹੈ, ਉਹ ਸ਼ੁਰੂ ਹੀ ਇੱਥੋਂ ਹੁੰਦਾ ਹੈ, ਸੰਘ ਅਤੇ ਇਸ ਦੇ ਪ੍ਰਦੇਸ਼ਾਂ ਦੇ ਨਾਲ। ਦੇਖੋ ਜੀ, ਭਾਰਤ ਜਾਂ ਕਹਿ ਲਓ ਕਿ ਭਾਰਤ ਇੰਡੀਆ, ਠੀਕ ਹੈ, ਦੇ ਰਾਜਾਂ ਦਾ ਇੱਕ ਸੰਘ ਹੈ। ਭਾਰਤ ਜਾਂ ਇੰਡੀਆ ਰਾਜਾਂ ਦਾ ਇੱਕ ਸੰਘ ਹੈ। ਸੰਵਿਧਾਨ ਸਭਾ ਨੇ ਦੇਸ਼ ਦੇ ਨਾਮ ਤੇ ਡੂੰਘਾਈ ਤੇ ਵਿਚਾਰ ਵਟਾਂਦਰਾ ਕੀਤਾ, ਜਦੋਂ ਕਿ ਭਾਰਤ ਪ੍ਰਾਚੀਨ ਨਾਮ ਸੀ ਤੇ ਇੰਡੀਆ ਉਹ ਆਧੁਨਿਕ ਨਾਮ ਸੀਗਾ।
ਇਸੇ ਤਰ੍ਹਾਂ ਦੇਸ਼ ਤੇ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਸੀ। ਇਸ ਲਈ ਭਾਰਤ ਜਾਂ ਇੰਡੀਆ ਨਾਮ ਸੰਵਿਧਾਨ ਦੇ ਵਿੱਚ ਸ਼ਾਮਲ ਕੀਤਾ ਗਿਆ। ਮਤਲਬ ਸਾਨੂੰ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਦੋਵੇਂ ਨਾਮ ਹੀ ਦੇਖਣ ਨੂੰ ਮਿਲਦੇ ਨੇ। ਭਾਰਤ ਜਿਹੜਾ ਕਿ ਪੁਰਾਤਨ ਨਾਮ ਸੀ, ਜਿਸ ਤੇ ਇਹ ਮਤਲਬ ਜਿਹੜੀ ਹਿਸਟੋਰੀਅਨ ਹੈ ਜਾਂ ਕਹ ਲਓ ਕਿ ਇਹ ਹਿਸਟਰੀ ਸਾਹਮਣੇ ਆਉਂਦੀ ਹੈ ਕਿ ਭਾਰਤ ਰਾਜਾ ਭਰਤ ਦੇ ਨਾਮ ਤੇ ਡਿਵੈਲਪ ਹੋਇਆ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇੰਡੀਆ ਸ਼ਬਦ ਆ, ਤਾਂ ਇਹ ਦੋਨਾਂ ਹੀ ਨਾਵਾਂ ਨੂੰ ਜਿਹੜਾ ਹੈਗਾ ਵਿਚਾਰਨ ਤੋਂ ਬਾਅਦ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਮਾਨਤਾ ਦੇ ਦਿੱਤੀ ਗਈ। ਉਸ ਤੋਂ ਬਾਅਦ ਦੇ ਵਿੱਚ ਕੀ ਹੈ ਜੀ, ਆਧੁਨਿਕ ਨਾਮ ਸੀ ਜਿਸ ਦੇ ਨਾਲ ਦੇਸ਼ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਸੀ। ਯੂਨੀਅਨ ਦਾ ਨਾਮ ਹੈ ਜਿਹੜਾ ਅਤੇ ਪ੍ਰਦੇਸ਼ ਭਾਗ ਪੁਆਇੰਟ ਨੰਬਰ ਇੱਕ ਦੇ ਵਿੱਚ, ਦੋ ਦੇ ਵਿੱਚ ਨਵੇਂ ਰਾਜਾਂ ਦਾ ਦਾਖਲਾ ਤੇ ਜਾਂ ਸਥਾਪਨਾ ਦੀ ਗੱਲ ਕੀਤੀ ਗਈ ਹੈ ਜੀ। ਤਿੰਨ ਨੂੰ ਰੱਦ ਕਰ ਦਿੱਤਾ ਗਿਆ ਜੀ। ਚਾਰ ਦੇ ਵਿੱਚ ਧਾਰਾ ਦੋ ਅਤੇ ਧਾਰਾ ਤਿੰਨ ਦੇ ਅਧੀਨ ਬਣਾਏ ਗਏ ਕਾਨੂੰਨਾਂ ਦਾ ਜਿਹੜਾ ਵਰਣਨ ਹੈ ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਇਸ ਵੇਲੇ ਭਾਰਤੀ ਸੰਘ ਦੇ ਵਿੱਚ ਸਾਥੀਓ, ਜਿਵੇਂ ਤੁਸੀਂ ਜਾਣਦੇ ਹੋ, ਅਠਾਈ ਰਾਜ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਜੀ। ਭਾਗ ਦੂਜਾ ਜਿਹੜਾ ਹੈਗਾ ਜੀ ਉਹ ਗੱਲ ਕਰਦਾ ਸਿਟੀਜ਼ਨਸ਼ਿਪ ਦੀ, ਨਾਗਰਿਕਤਾ ਦੀ, ਠੀਕ ਹੈ ਜੀ। ਦੂਜਾ ਭਾਗ ਜਿਹੜਾ ਹੈ ਜੀ ਉਹ ਨਾਗਰਿਕਤਾ ਦੀ ਗੱਲ ਕਰਦਾ ਹੈ, ਸਿਟੀਜ਼ਨਸ਼ਿਪ ਦੀ ਗੱਲ ਕਰਦਾ ਹੈ। ਭਾਰਤੀ ਸੰਵਿਧਾਨ ਇੱਕ ਸੰਘ ਪ੍ਰਣਾਲੀ ਦੀ ਵਿਵਸਥਾ ਕਰਦਾ ਹੈ। ਸੰਘ ਦਾ ਮਤਲਬ ਹੁੰਦਾ ਕਿ ਰਾਜਾਂ ਦਾ ਸੰਗ੍ਰਹਿ, ਠੀਕ ਹੈ ਜੀ। ਤੇ ਪਰ ਇਹ ਇੱਕ ਨਾਗਰਿਕਤਾ ਦੀ ਵੀ ਵਿਵਸਥਾ ਕਰਦਾ ਹੈ। ਇੱਕ ਨਾਗਰਿਕਤਾ ਸੰਘ ਵਿਵਸਥਾ ਜਿਹੜੀ ਹੈਗੀ ਹੈ ਦੋਹਰੀ ਹੈ, ਮਤਲਬ ਸਟੇਟ ਤੇ ਭਾਰਤ ਇੱਕ ਦੇਸ਼, ਠੀਕ ਹੈ ਜੀ। ਉਹ ਸਟੇਟਾਂ ਦਾ ਸਮੂਹ ਹੈ ਜਿਹੜਾ ਉਹ ਦੇਸ਼ ਹੈ, ਯਾਨੀ ਕਿ ਸੰਘੀ ਪ੍ਰਣਾਲੀ ਹੈ ਜਿਹੜੀ ਉਹ ਲਾਗੂ ਕੀਤੀ ਹੋਈ ਹੈ ਭਾਰਤ ਦੇ ਵਿੱਚ। ਪਰ ਨਾਗਰਿਕਤਾ ਜਿਹੜੀ ਹੈਗੀ ਹੈ ਸਾਥੀਓ ਉਹ ਇਕਹਿਰੀ ਹੈ। ਅਮਰੀਕਾ ਦੇ ਵਾਂਗੂ ਸਾਨੂੰ ਦੋ ਤਰ੍ਹਾਂ ਦੀ ਨਾਗਰਿਕਤਾ ਨਹੀਂ ਮਿਲਦੀ ਕਿ ਇੱਕ ਸਟੇਟ ਦੀ ਨਾਗਰਿਕਤਾ ਤੇ ਇੱਕ ਰਾਜ ਦੀ ਨਾਗਰਿਕਤਾ। ਸਾਨੂੰ ਸਿਰਫ ਇੱਕ ਹੀ ਜਿਹੜੀ ਨਾਗਰਿਕਤਾ ਉਹ ਦਿੱਤੀ ਜਾਂਦੀ ਹੈ, ਜਿਹੜੀ ਸਿਟੀਜ਼ਨਸ਼ਿਪ ਆ ਸਾਨੂੰ ਉਹ ਭਾਰਤ ਦੀ ਹੀ ਦਿੱਤੀ ਜਾਂਦੀ ਹੈ। ਪਰ ਹੈ ਸੰਘਾਂ ਦਾ ਸੰਗ੍ਰਹਿ ਜਾਂ ਕਹਿ ਲਓ ਕਿ ਰਾਜਾਂ ਦਾ ਸੰਘ ਜਾਂ ਰਾਜਾਂ ਦਾ ਸੰਗ੍ਰਹਿ। ਇਸੇ ਤਰ੍ਹਾਂ ਸਾਥੀਓ ਇੱਕ ਨਾਗਰਿਕਤਾ ਨੂੰ ਮਾਨਤਾ ਦੇਣ ਦੇ ਨਾਲ ਭਾਰਤ ਸੁਰੱਖਿਅਤ ਰਹਿੰਦਾ ਹੈ ਤੇ ਇਹਦੀ ਅਖੰਡਤਾ ਜਿਹੜੀ ਹੈਗੀ ਹੈ ਕਹਿੰਦੇ ਉਹ ਬਣੀ ਰਹਿੰਦੀ ਹੈਗੀ। ਨਾਲ ਦੀ ਨਾਲ ਪੰਜ ਦੇ ਵਿੱਚ ਜਾਵਾਂਗੇ ਜੀ ਜਦੋਂ, ਤਾਂ ਸੰਵਿਧਾਨ ਦੇ ਸ਼ੁਰੂ ਵਿੱਚ ਨਾਗਰਿਕਤਾ ਦਾ ਵਰਣਨ ਦੇਖਣ ਨੂੰ ਮਿਲਦਾ ਸਾਨੂੰ। ਛੇ ਦੇ ਵਿੱਚ ਸਾਨੂੰ ਪਾਕਿਸਤਾਨ ਤੋਂ ਭਾਰਤ ਚਲੇ ਗਏ ਕੁਝ ਵਿਅਕਤੀਆਂ ਦੇ ਨਾਗਰਿਕਤਾ ਦੇ ਅਧਿਕਾਰ ਹੈ ਜਿਹੜੇ ਉਹ ਮਿਲਦੇ ਨੇ। ਇਸੇ ਤਰ੍ਹਾਂ ਸੱਤ ਦੇ ਵਿੱਚ ਸਾਨੂੰ ਪਾਕਿਸਤਾਨ ਤੋਂ ਪ੍ਰਵਾਸ ਕਰਨ ਵਾਲੇ ਕੁਝ ਵਿਅਕਤੀਆਂ ਨੂੰ ਨਾਗਰਿਕਤਾ ਦੇ ਅਧਿਕਾਰ ਜਿਹੜੇ ਦਿੱਤੇ ਗਏ, ਉਹਨਾਂ ਦਾ ਵਰਣਨ ਮਿਲਦਾ ਹੈ। ਅੱਠ ਦੇ ਵਿੱਚ ਸਾਨੂੰ ਸਾਥੀਓ ਭਾਰਤ ਤੋਂ ਬਾਹਰ ਰਹਿ ਰਹੇ ਭਾਰਤੀ ਮੂਲ ਦੇ ਕੁਝ ਵਿਅਕਤੀਆਂ ਦੇ ਨਾਗਰਿਕਤਾ ਦੇ ਅਧਿਕਾਰ ਹੈ ਜਿਹੜੇ ਉਹ ਸਾਨੂੰ ਦੇਖਣ ਨੂੰ ਮਿਲਦੇ ਨੇ। ਨੌ ਦੇ ਵਿੱਚ ਜਿਹੜਾ ਹੈਗਾ ਜੀ ਵਿਦੇਸ਼ੀ ਰਾਜ ਦੀ ਨਾਗਰਿਕਤਾ ਪ੍ਰਾਪਤ ਕਰਨ ਵਾਲੇ ਵਿਅਕਤੀ ਨਾਗਰਿਕ ਨਹੀਂ ਹਨ, ਇਹ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਦਸ ਦੇ ਤਹਿਤ ਸਾਥੀਓ ਨਾਗਰਿਕਤਾ ਦੇ ਅਧਿਕਾਰ ਹੈ ਜਿਹੜੇ ਉਹਨਾਂ ਦੀ ਨਿਰੰਤਰਤਾ ਜਿਹੜੀ ਹੈਗੀ ਆ ਉਹ ਸਾਨੂੰ ਦੇਖਣ ਨੂੰ ਮਿਲਦੀ ਹੈ। ਗਿਆਰਾਂ ਦੇ ਵਿੱਚ ਸਾਥੀਓ ਸੰਸਦ ਦੁਆਰਾ ਕਾਨੂੰਨ ਰਾਹੀਂ ਨਾਗਰਿਕਤਾ ਦੇ ਅਧਿਕਾਰ ਨੂੰ ਨਿਯੰਤਰਿਤ ਕੀਤਾ ਜਾਵੇਗਾ, ਇਹ ਵੀ ਸਾਨੂੰ ਵਰਣਨ ਜਿਹੜਾ ਹੈਗਾ ਉਸਦਾ ਦੇਖਣ ਨੂੰ ਮਿਲਦਾ ਹੈ। ਚਲੋ ਜੀ ਅੱਗੇ ਚੱਲਦੇ ਹਾਂ।
ਭਾਰਤ ਭਾਗ ਤੀਜਾ, ਭਾਗ ਤੀਜਾ ਜਿਸ ਦੇ ਵਿੱਚ ਬੁਨਿਆਦੀ ਅਧਿਕਾਰਾਂ ਦੀ ਗੱਲ ਕੀਤੀ ਗਈ ਹੈ, ਜਿਨ੍ਹਾਂ ਨੂੰ ਆਪਾਂ ਮੌਲਿਕ ਅਧਿਕਾਰ ਵੀ ਕਹਿ ਦਿੰਦੇ ਆ ਜੀ। ਤਾਂ ਇਹ ਅਧਿਕਾਰ ਰਾਜ ਦੀ ਸ਼ਕਤੀ ਨੂੰ ਸੀਮਤ ਕਰਦੇ ਹਨ ਤਾਂ ਜੋ ਇਹ ਅਨਿਯਮਿਤ ਢੰਗ ਦੇ ਨਾਲ ਕੰਮ ਨਾ ਕਰ ਸਕੇ ਅਤੇ ਵਿਅਕਤੀਗਤ ਆਜ਼ਾਦੀ ਅਤੇ ਅਧਿਕਾਰਾਂ ਤੇ ਕਬਜ਼ਾ ਨਾ ਕਰ ਸਕੇ। ਇਹਨਾਂ ਅਧਿਕਾਰਾਂ ਤੇ ਸੰਵਿਧਾਨ ਸਭਾ ਦੇ ਵਿੱਚ ਅਠੱਤੀ ਦਿਨ ਚਰਚਾ ਹੋਈ ਹੈ। ਪ੍ਰਸ਼ਨ ਇੱਥੇ ਤੁਹਾਨੂੰ ਬਣ ਜਾਂਦਾ ਹੈ ਕਿ ਜਿਹੜੇ ਬੁਨਿਆਦੀ ਅਧਿਕਾਰ ਨੇ ਉਹਨਾਂ ਤੇ ਸੰਵਿਧਾਨ ਸਭਾ ਦੇ ਦੁਆਰਾ ਕਿੰਨਾ ਸਮਾਂ ਚਰਚਾ ਕੀਤੀ ਗਈ? ਤਾਂ ਸੰਵਿਧਾਨ ਸਭਾ ਦੇ ਦੁਆਰਾ ਅਠੱਤੀ ਦਿਨ ਚਰਚਾ ਕੀਤੀ ਗਈ ਹੈ ਜੀ। ਇਹ ਪੁਆਇੰਟ ਨੂੰ ਧਿਆਨ 'ਚ ਰੱਖਣਾ, ਅਠੱਤੀ ਦਿਨ ਜਿਹੜੇ ਬੁਨਿਆਦੀ ਅਧਿਕਾਰ ਨੇ ਉਹਦੇ ਤੇ ਚਰਚਾ ਕੀਤੀ ਜਾਂਦੀ ਹੈ। ਕਿਹਦੇ ਦੁਆਰਾ ਕੀਤੀ ਜਾਂਦੀ ਹੈ ਜੀ? ਸੰਵਿਧਾਨ ਸਭਾ ਦੇ ਦੁਆਰਾ। ਸੰਵਿਧਾਨ ਸਭਾ ਦੇ ਦੁਆਰਾ ਅਠੱਤੀ ਦਿਨ ਚਰਚਾ ਕੀਤੀ ਜਾਂਦੀ ਹੈ। ਬਾਰਾਂ ਦੇ ਵਿੱਚ ਸਾਥੀਓ ਪਰਿਭਾਸ਼ਾ ਹੈ, ਤੇਰਾਂ ਦੇ ਵਿੱਚ ਬੁਨਿਆਦੀ ਅਧਿਕਾਰਾਂ ਦੇ ਨਾਲ ਅਸੰਗਤ ਕਾਨੂੰਨ ਹੈ ਜਿਹੜੇ, ਉਹਨਾਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਬਰਾਬਰੀ ਦਾ ਅਧਿਕਾਰ ਜਿਹੜਾ ਹੈਗਾ ਜੀ, ਬਰਾਬਰੀ ਦਾ ਅਧਿਕਾਰ ਜਿਹੜਾ ਹੈਗਾ ਚੌਦਾਂ ਦੇ ਤਹਿਤ ਕਾਨੂੰਨ ਸਾਹਮਣੇ ਸਮਾਨਤਾ ਦਾ ਰਾਈਟ ਸਾਨੂੰ ਦਿੱਤਾ ਜਾਂਦਾ ਹੈ। ਪੰਦਰਾਂ ਦੇ ਵਿੱਚ ਸਾਥੀਓ ਧਰਮ, ਨਸਲ, ਜਾਤ, ਲਿੰਗ, ਜਨਮ ਸਥਾਨ ਦੇ ਆਧਾਰ ਤੇ ਵਿਤਕਰੇ ਦੀ ਮਨਾਹੀ ਕੀਤੀ ਗਈ ਹੈ। ਇਸੇ ਤਰ੍ਹਾਂ ਸਾਥੀਓ ਸੋਲਾਂ ਦੇ ਵਿੱਚ ਜਨਤਕ ਰੁਜ਼ਗਾਰ ਦੇ ਮਾਮਲਿਆਂ ਦੇ ਵਿੱਚ ਮੌਕੇ ਦੀ ਸਮਾਨਤਾ ਸਾਨੂੰ ਜਿਹੜੀ ਹੈਗੀ ਹੈ ਦੇਖਣ ਨੂੰ ਮਿਲਦੀ ਹੈ। ਸਤਾਰਾਂ ਦੇ ਤਹਿਤ ਛੂਤ ਛਾਤ ਦਾ ਖਾਤਮਾ ਜਿਹੜਾ ਹੈਗਾ ਜੀ ਸਾਨੂੰ ਉਹ ਦੇਖਣ ਨੂੰ ਮਿਲਦਾ ਹੈ। ਅਠਾਰਾਂ ਦੇ ਤਹਿਤ ਸਿਰਲੇਖਾਂ ਦਾ ਸਾਥੀਓ ਅੰਤ ਕਰ ਦਿੱਤਾ ਗਿਆ। ਠੀਕ ਹੈ ਜੀ। ਸੋ ਇਹ ਤੁਹਾਡੇ ਅਨੁਛੇਦਾਂ ਦੇ ਮੁਤਾਬਕ ਸਾਰਾ ਵਰਣਨ ਹੈ। ਆਜ਼ਾਦੀ ਦੇ ਅਧਿਕਾਰ ਦੀ ਜਦੋਂ ਆਪਾਂ ਗੱਲ ਕਰਾਂਗੇ ਜੀ, ਤਾਂ ਉੱਨੀ ਦੇ ਤਹਿਤ ਬੋਲਣ ਦੀ ਆਜ਼ਾਦੀ ਵਰਗੇ ਕੁਝ ਅਧਿਕਾਰਾਂ ਦੀ ਸੁਰੱਖਿਆ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਕਰਵਾਈ ਗਈ ਹੈ। ਸਾਥੀਓ ਅਪਰਾਧਾਂ ਦੇ ਲਈ ਸਜ਼ਾ ਦੇ ਸਬੰਧ ਵਿੱਚ ਸੁਰੱਖਿਆ ਸਭ ਤੋਂ ਪਹਿਲਾ ਪੁਆਇੰਟ। ਵੀਹ ਦੇ ਵਿੱਚ ਇੱਕੀ ਸਾਥੀਓ ਜਿਹੜਾ ਇੰਪੋਰਟੈਂਟ ਹੈ, ਇਹਨੂੰ ਸਰਕਲ ਕੀਤਾ ਹੋਇਆ ਹੈ। ਇਸ ਨੂੰ ਕੋਈ ਵੀ ਕਿਸੇ ਵੀ ਢੰਗ ਤਰੀਕੇ ਦੇ ਨਾਲ ਖਤਮ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਐਮਰਜੈਂਸੀ ਦੇ ਵਿੱਚ ਕਿਸੇ ਵੀ ਦੁਬਾਰਾ ਜਿਹੜਾ ਹੈਗਾ ਜੀ। ਹਾਂਜੀ, ਆਪਣੀ ਕਲਾਸ ਹੁਣ ਡੇਲੀ ਹੋਇਆ ਕਰੂਗੀ। ਬਾਕੀ ਜੇਕਰ ਕੋਈ ਵੀ ਅਪਡੇਸ਼ਨ ਆਉਂਦੀ ਹੈ ਸਾਥੀਓ, ਤੁਹਾਨੂੰ WhatsApp ਤੇ Telegram ਤੇ ਦੇ ਦਿੱਤੀ ਜਾਇਆ ਕਰੂਗੀ। ਸੋ ਤੁਸੀਂ ਗਰੁੱਪਾਂ ਨੂੰ ਜੁਆਇਨ ਕਰ ਲਓ, ਗਰੁੱਪਾਂ ਦੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਨੇ। ਸੋ ਇੱਕੀ ਜਿਹੜਾ ਜੀਵਨ ਤੇ ਨਿੱਜੀ ਆਜ਼ਾਦੀ ਦੀ ਸੁਰੱਖਿਆ ਦਾ ਅਧਿਕਾਰ ਹੈ ਜਿਹੜਾ, ਇਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਹਨੂੰ ਖਤਮ ਕਰਨਾ ਜਾਂ ਇਸ ਅਧਿਕਾਰ ਨੂੰ ਕਿਸੇ ਹੋਰ ਹਿਊਮਨ ਬਾਡੀ ਜਾਂ ਪਾਵਰ ਦੇ ਦੁਆਰਾ ਖਤਮ ਕਰਨਾ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਉਹ ਅਪਰਾਧ ਮੰਨਿਆ ਜਾਂਦਾ ਹੈ। ਸੋ ਇਹ ਇੱਕੀ ਜਿਹੜਾ ਕਾਲਮ ਦਾ ਹੈਗਾ ਅਧਿਕਾਰ, ਅਨੁਛੇਦ ਇੱਕੀ, ਇਹਨੂੰ ਖਾਤਮਾ ਕਰਨਾ ਮਨਾਹੀ ਹੈ। ਇੱਕੀ ਏ ਸਿੱਖਿਆ ਦਾ ਅਧਿਕਾਰ ਹੈ ਜੀ। ਤੇ ਬਾਈ ਦੇ ਵਿੱਚ ਸਾਥੀਓ ਕੁਝ ਮਾਮਲਿਆਂ ਦੇ ਵਿੱਚ ਗ੍ਰਿਫਤਾਰੀ ਅਤੇ ਨਜ਼ਰਬੰਦੀ ਤੋਂ ਜਿਹੜੀ ਸੁਰੱਖਿਆ ਸਾਨੂੰ ਉਹ ਪ੍ਰੋਵਾਈਡ ਕਰਵਾਉਂਦਾ ਹੈ। ਅੱਗੇ ਚੱਲਦੇ ਹਾਂ ਜੀ, ਅਨੁਛੇਦਾਂ ਮੁਤਾਬਕ ਸਾਰੇ ਹੀ ਅਨੁਛੇਦ ਤੇ ਸਾਰੀਆਂ ਹੀ ਕਲਮਾਂ ਟੌਪਿਕ ਵਾਈਜ਼ ਜਿਹੜੇ ਹੈਗੇ ਨੇ ਬੜੇ ਇੰਪੋਰਟੈਂਟ ਨੇ ਜੀ। ਤਾਂ ਭਾਗ ਤਿੰਨ ਦੇ ਵਿੱਚ ਜਿਹੜਾ ਹੈਗਾ ਬੁਨਿਆਦੀ ਅਧਿਕਾਰ ਅੱਗੇ ਜਾਰੀ ਨੇ, ਕੰਟੀਨਿਊ ਨੇ। ਸ਼ੋਸ਼ਣ ਦੇ ਖਿਲਾਫ ਅਧਿਕਾਰ, ਸ਼ੋਸ਼ਣ ਦੇ ਵਿਰੁੱਧ ਅਧਿਕਾਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਤੇਈ ਦੇ ਤਹਿਤ ਮਨੁੱਖੀ ਤਸਕਰੀ ਤੇ ਜਬਰੀ ਮਜ਼ਦੂਰੀ ਦੀ ਮਨਾਹੀ ਕੀਤੀ ਗਈ ਹੈ ਜੀ। ਇਸੇ ਤਰ੍ਹਾਂ ਸਾਥੀਓ, ਫੈਕਟਰੀਆਂ ਆਦਿ ਦੇ ਵਿੱਚ ਬੱਚਿਆਂ ਦੇ ਕੰਮ ਤੇ ਪਾਬੰਦੀ ਲਾਈ ਗਈ ਹੈਗੀ। ਮਤਲਬ ਉਹ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਧੱਕੇ ਦੇ ਨਾਲ ਜਿਹੜਾ ਹੈਗਾ ਜਾਂ ਛੋਟੀ ਉਮਰ ਦੇ ਵਿੱਚ ਉਹਨਾਂ ਤੋਂ ਆਪਾਂ ਡੇਂਜਰਸ, ਖਤਰਨਾਕ ਕੰਮ ਹੈ ਜਿਹੜੇ ਉਹ ਨਹੀਂ ਕਰਵਾ ਸਕਦੇ। ਜੇ ਕਰਵਾਓਗੇ ਤਾਂ ਤੁਹਾਡੀ ਸ਼ਿਕਾਇਤ ਹੁੰਦੀ ਹੈ ਜਾਂ ਤੁਸੀਂ ਫੜੇ ਜਾਂਦੇ ਹੋ ਤਾਂ ਫਿਰ ਤੁਸੀਂ ਸਜ਼ਾ ਦੇ ਭਾਗੀਦਾਰ ਹੋ ਜਾਂਦੇ ਹੋ। ਇਸੇ ਤਰ੍ਹਾਂ ਸਾਥੀਓ, ਧਰਮ ਦੀ ਆਜ਼ਾਦੀ ਦੇ ਅਧਿਕਾਰ ਦੀ ਜਦੋਂ ਗੱਲ ਕਰਾਂਗੇ ਤਾਂ ਪੱਚੀ ਦੇ ਤਹਿਤ ਜਿਹੜਾ ਹੈਗਾ ਜ਼ਮੀਰ ਦੀ ਆਜ਼ਾਦੀ, ਧਰਮ ਨੂੰ ਆਜ਼ਾਦ ਤੌਰ ਤੇ ਮੰਨਣ ਦੀ ਆਜ਼ਾਦੀ, ਅਭਿਆਸ ਕਰਨ ਤੇ ਧਰਮ ਨੂੰ ਪ੍ਰਚਾਰਨ ਦੀ ਆਜ਼ਾਦੀ ਦਾ ਅਧਿਕਾਰ ਹੈ ਜਿਹੜਾ ਉਹ ਦਿੱਤਾ ਗਿਆ। ਅਨੁਛੇਦ ਛੱਬੀ ਦੇ ਤਹਿਤ ਸਾਥੀਓ, ਧਾਰਮਿਕ ਮਾਮਲਿਆਂ ਦੇ ਪ੍ਰਬੰਧਨ ਦੀ ਆਜ਼ਾਦੀ ਹੈ ਜਿਹੜੀ ਉਹ ਪ੍ਰੋਵਾਈਡ ਕਰਵਾਈ ਗਈ ਹੈ। ਇਸੇ ਤਰ੍ਹਾਂ ਸਾਥੀਓ, ਸਤਾਈ ਦੇ ਤਹਿਤ ਕਿਸੇ ਖਾਸ ਧਰਮ ਦੇ ਪ੍ਰਚਾਰ ਲਈ ਟੈਕਸਾਂ ਦੀ ਅਦਾਇਗੀ ਦੀ ਆਜ਼ਾਦੀ ਹੈ ਜਿਹੜੀ ਉਹ ਦਿੱਤੀ ਗਈ ਹੈ। ਅੱਗੇ ਚੱਲਦੇ ਹਾਂ ਜੀ, ਕੁਝ ਵਿੱਦਿਅਕ ਸੰਸਥਾਵਾਂ ਅਠਾਈ ਦੇ ਤਹਿਤ ਉਹਦੇ ਵਿੱਚ ਧਾਰਮਿਕ ਸਿੱਖਿਆ ਜਾਂ ਪੂਜਾ ਦੇ ਵਿੱਚ ਹਾਜ਼ਰ ਹੋਣ ਦੀ ਆਜ਼ਾਦੀ ਸਾਨੂੰ ਜਿਹੜਾ ਹੈਗਾ ਉਹ ਅਠਾਈ ਅਨੁਛੇਦ ਦੇ ਤਹਿਤ ਮਿਲਦੀ ਹੈ ਜਾਂ ਅਠਾਈ ਅਨੁਛੇਦ ਦਿੰਦਾ ਹੈ। ਅੱਗੇ ਹੈ ਜੀ ਸੱਭਿਆਚਾਰਕ ਤੇ ਵਿੱਦਿਅਕ ਅਧਿਕਾਰ। ਕਲਚਰ ਦੇ ਵਿੱਚ ਤੇ ਐਜੂਕੇਸ਼ਨ ਦੇ ਵਿੱਚ ਜਿਹੜੇ ਸਾਡੇ ਰਾਈਟ ਨੇ ਸਾਨੂੰ ਪ੍ਰੋਵਾਈਡ ਕਰਵਾਏ ਗਏ ਨੇ। ਉਨੱਤੀ ਦੇ ਤਹਿਤ ਸਾਥੀਓ, ਘੱਟ ਗਿਣਤੀ ਦੇ ਸਮੂਹਾਂ ਦੇ ਹਿੱਤਾਂ ਦੀ ਰੱਖਿਆ। ਤੀਹ ਦੇ ਤਹਿਤ ਘੱਟ ਗਿਣਤੀਆਂ ਦੇ ਦਾ ਵਿੱਦਿਅਕ ਸੰਸਥਾਵਾਂ ਸਥਾਪਿਤ ਕਰਨਾ ਤੇ ਪ੍ਰਬੰਧਿਤ ਕਰਨ ਦਾ ਅਧਿਕਾਰ ਹੈ ਜਿਹੜਾ ਸਾਨੂੰ ਇੰਡੀਅਨ ਕਨਸਟੀਟਿਊਸ਼ਨ ਦੇ ਦੁਆਰਾ ਦਿੱਤਾ ਗਿਆ। ਇਕੱਤੀ ਨੂੰ ਰੱਦ ਕਰ ਦਿੱਤਾ ਗਿਆ ਜੀ। ਇਕੱਤੀ ਏ ਦੇ ਵਿੱਚ ਜਾਇਦਾਦਾਂ ਆਦਿ ਦੀ ਪ੍ਰਾਪਤੀ ਲਈ ਕਾਨੂੰਨ ਜਿਹੜੇ ਹੈਗਾ ਉਹਦੀ ਬਚਤ ਹੈ ਜਾਂ ਕਹਿ ਲਓ ਕਿ ਉਹ ਸੇਫਟੀ ਦਿੰਦਾ ਹੈ। ਇਕੱਤੀ ਬੀ ਦੇ ਵਿੱਚ ਕੁਝ ਖਾਸ ਐਕਟਾਂ ਤੇ ਨਿਯਮਾਂ ਦੀ ਪ੍ਰਮਾਣਿਕਤਾ ਦਿੱਤੀ ਗਈ ਹੈ। ਇਸੇ ਤਰ੍ਹਾਂ ਸਾਥੀਓ, ਇਕੱਤੀ ਸੀ ਦੇ ਵਿੱਚ ਕੁਝ ਨਿਰਦੇਸ਼ਕ ਸਿਧਾਂਤਾਂ ਨੂੰ ਪ੍ਰਭਾਵੀ ਬਣਾਉਣ ਵਾਲੇ ਕਾਨੂੰਨ ਹੈ ਜਿਹੜੇ ਉਹਨਾਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ। ਇਕੱਤੀ ਡੀ ਨੂੰ ਰੱਦ ਕਰ ਦਿੱਤਾ ਗਿਆ ਜੀ। ਸੰਵਿਧਾਨਕ ਉਪਚਾਰਾਂ ਦਾ ਅਧਿਕਾਰ ਸਭ ਤੋਂ ਮੇਨ ਤੇ ਸਭ ਤੋਂ ਪਾਵਰਫੁਲ ਰਾਈਟ, ਸੰਵਿਧਾਨਕ ਉਪਚਾਰਾਂ ਦਾ ਅਧਿਕਾਰ ਬੱਤੀ ਦੇ ਵਿੱਚ ਜਿਹੜਾ ਹੈਗਾ ਜੀ ਸਾਥੀਓ, ਇਹਦੇ ਵਿੱਚ ਤੁਹਾਨੂੰ ਪ੍ਰਦਾਨ ਕੀਤਾ ਗਿਆ ਕਿ ਅਧਿਕਾਰਾਂ ਨੂੰ ਲਾਗੂ ਕਰਨ ਦੇ ਲਈ ਉਪਾਅ ਜਿਹੜੇ ਉਹ ਦੱਸੇ ਗਏ ਨੇ। ਇਸੇ ਤਰ੍ਹਾਂ ਸਾਥੀਓ, ਤੇਤੀ ਤੋਂ ਪੈਂਤੀ ਤੱਕ ਜਦੋਂ ਅਸੀਂ ਜਾਂਦੇ ਹਾਂ ਤਾਂ ਇਹਦੇ ਵਿੱਚ ਜਿਹੜਾ ਹੈਗਾ ਸਾਨੂੰ ਬਲਾ ਮਾਰਵਲ ਲਾ ਅਤੇ ਨਾਲ ਦੀ ਨਾਲ ਸਾਥੀਓ ਇਸ ਦੇ ਭਾਗ ਨੰਬਰ ਇੱਕ ਦੀ ਜਿਹੜੀ ਹੈਗੀ ਹੈ ਜਾਂ ਕਹ ਲਓ ਕਿ ਸੇਫਟੀ ਸਾਡੇ ਅਧਿਕਾਰਾਂ ਦੀ ਸਾਰੀ ਦੀ ਸਾਰੀ ਸਾਨੂੰ ਇਸ ਰਾਈਟ ਦੇ ਦੇ ਤਹਿਤ, ਇਸ ਕਾਲਮ ਦੇ ਤਹਿਤ ਦਿੱਤੀ ਗਈ ਹੈ। ਹਾਂਜੀ, ਅੱਗੇ ਗੱਲ ਕਰਦੇ ਹਾਂ ਵੀ ਭਾਗ ਚਾਰ ਸਾਥੀਓ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਵਰਣਨ ਕਰਦਾ ਹੈ। ਇਸ ਦੇ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾਵਾਂ ਨੇ ਭਾਰਤ ਨੂੰ ਇੱਕ ਕਲਿਆਣਕਾਰੀ ਰਾਜ ਸਥਾਪਿਤ ਕਰਨ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਭਵਿੱਖ ਦੀਆਂ ਸਰਕਾਰਾਂ ਦੇ ਲਈ ਇੱਕ ਪ੍ਰੋਗਰਾਮ ਰੂਪਰੇਖਾ ਦਿੱਤੀ ਹੈ।
ਧਾਰਾ ਸੈਂਤੀ ਐਲਾਨ ਕਰਦਾ ਹੈ ਕਿ ਇਹ ਸਿਧਾਂਤ ਦੇਸ਼ ਦੇ ਸ਼ਾਸਨ ਦੀ ਨੀਂਹ ਹਨ। ਤਾਂ ਦੇਸ਼ ਦੇ ਸ਼ਾਸਨ ਦੀ ਨੀਂਹ ਕੀ ਹੈ ਜੀ? ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ। ਧਾਰਾ ਕਿਹੜੀ ਦੇ ਵਿੱਚ ਵਰਣਨ ਹੈ ਜੀ? ਸੈਂਤੀ ਦੇ ਵਿੱਚ। ਇਸੇ ਤਰ੍ਹਾਂ ਸਾਥੀਓ, ਛੱਤੀ ਦੇ ਵਿੱਚ ਪਰਿਭਾਸ਼ਾ ਦਿੱਤੀ ਗਈ ਹੈ ਇਹਦੀ। ਅਠੱਤੀ ਦੇ ਵਿੱਚ ਸਾਥੀਓ, ਜਨਤਕ ਭਲਾਈ ਦੇ ਲਈ ਸਮਾਜਿਕ ਵਿਵਸਥਾ ਦਾ ਪ੍ਰਬੰਧਨ ਕੀਤਾ ਗਿਆ ਹੈ। ਉਨਤਾਲੀ ਏ ਦੇ ਵਿੱਚ ਬਰਾਬਰ ਨਿਆਂ ਅਤੇ ਮੁਫਤ ਕਾਨੂੰਨੀ ਸਹਾਇਤਾ ਦਾ ਵਰਣਨ ਦੇਖਣ ਨੂੰ ਮਿਲਦਾ ਹੈ। ਚਾਲੀ ਦੇ ਵਿੱਚ ਪਿੰਡ ਪੰਚਾਇਤਾਂ ਦਾ ਸੰਗਠਨ ਦੇਖਣ ਨੂੰ ਮਿਲਦਾ ਜੀ। ਇਸੇ ਤਰ੍ਹਾਂ ਇਕਤਾਲੀ ਦੇ ਵਿੱਚ ਕੰਮ, ਸਿੱਖਿਆ ਤੇ ਜਨਤਕ ਸਹਾਇਤਾ ਦਾ ਜਿਹੜਾ ਰਾਈਟ ਆ, ਉਹ ਸਾਨੂੰ ਪ੍ਰੋਵਾਈਡ ਕਰਵਾਇਆ ਗਿਆ। ਤਰਤਾਲੀ ਏ ਦੇ ਵਿੱਚ ਸਾਥੀਓ, ਉਦਯੋਗਾਂ ਦੇ ਪ੍ਰਬੰਧਨ ਵਿੱਚ ਕਾਮਿਆਂ ਦੀ ਭਾਗੀਦਾਰੀ ਹੈ ਜਿਹੜੀ, ਉਹਦਾ ਵਰਣਨ ਦੇਖਣ ਨੂੰ ਮਿਲਦਾ ਹੈ। ਚੁਤਾਲੀ ਦੇ ਵਿੱਚ ਇੱਕ ਸਾਰ ਸਿਵਲ ਕੋਡ ਹੈ ਜਿਹੜਾ ਦੇਖਣ ਨੂੰ ਮਿਲਦਾ ਹੈ। ਪੰਤਾਲੀ ਦੇ ਵਿੱਚ ਛੇ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਦੇਖਭਾਲ ਅਤੇ ਸਿੱਖਿਆ ਦਾ ਜਿਹੜਾ ਰਾਈਟ ਹੈ, ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਸੰਤਾਲੀ ਦੇ ਵਿੱਚ ਪੋਸ਼ਣ ਅਤੇ ਜਨਤਕ ਸਿਹਤ ਦੇ ਵਿੱਚ ਸੁਧਾਰ ਸਾਨੂੰ ਵਰਣਨ ਦੇਖਣ ਨੂੰ ਮਿਲਦੇ ਨੇ। ਅਠਤਾਲੀ ਏ ਦੇ ਵਿੱਚ ਵਾਤਾਵਰਣ ਦੀ ਰੱਖਿਆ ਦਾ ਪ੍ਰਬੰਧਨ ਸਾਨੂੰ ਦੇਖਣ ਨੂੰ ਮਿਲਦਾ ਹੈ। ਪੰਜਾਹ ਦੇ ਵਿੱਚ ਸਾਥੀਓ, ਨਿਆਂਪਾਲਿਕਾ ਤੇ ਕਾਰਜਪਾਲਿਕਾ ਤੋਂ ਵੱਖ ਕਰਨ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਇਕਵੰਜਾ ਦੇ ਵਿੱਚ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਦਾ ਜਿਹੜਾ ਵਰਣਨ ਹੈ, ਉਹ ਸਾਨੂੰ ਦੇਖਣ ਨੂੰ ਮਿਲਦਾ ਹੈ। ਭਾਗ ਚਾਰ ਏ, ਬੁਨਿਆਦੀ ਫਰਜ਼। ਬੁਨਿਆਦੀ ਫਰਜ਼ ਜਿਹੜੇ ਹੈਗੇ ਜੀ, ਮੂਲ ਸੰਵਿਧਾਨ ਦੇ ਵਿੱਚ ਮੌਲਿਕ ਕਰਤੱਵ ਸ਼ਾਮਲ ਨਹੀਂ ਸੀ। ਠੀਕ ਹੈ ਜੀ। ਜਿਹੜੇ ਮੌਲਿਕ ਕਰਤੱਵ ਨੇ ਜਾਂ ਬੁਨਿਆਦੀ ਫਰਜ਼ ਨੇ, ਇਹ ਮੂਲ ਸੰਵਿਧਾਨ ਦੇ ਵਿੱਚ ਸ਼ਾਮਲ ਨਹੀਂ ਸੀਗੇ ਜੀ। ਇਹਨਾਂ ਨੂੰ ਉੱਨੀ ਸੌ ਛਿਹੱਤਰ ਦੇ ਵਿੱਚ ਸਵਰਨ ਸਿੰਘ ਕਮੇਟੀ ਦੀਆਂ ਸਿਫਾਰਸ਼ਾਂ ਦੇ ਰਾਹੀਂ ਬਿਆਲਵੀਂ ਸੋਧ ਦੇ ਦੁਆਰਾ ਸ਼ਾਮਲ ਕੀਤਾ ਗਿਆ। ਇਹਨੂੰ ਧਿਆਨ 'ਚ ਰੱਖਣਾ ਵੀ ਜਿਹੜੇ ਬੁਨਿਆਦੀ ਫਰਜ਼ ਨੇ ਜਾਂ ਮੌਲਿਕ ਕਰਤੱਵ ਨੇ, ਸਵਰਨ ਸਿੰਘ ਕਮੇਟੀ ਦੀ ਸਿਫਾਰਸ਼ ਤੇ ਬਿਆਲਵੀਂ ਸੰਵਿਧਾਨਕ ਸੋਧ ਦੇ ਤਹਿਤ ਉੱਨੀ ਸੌ ਛਿਹੱਤਰ ਦੇ ਵਿੱਚ ਜਿਹੜੇ ਹੈਗੇ ਨੇ ਸ਼ਾਮਲ ਕੀਤੇ ਗਏ ਨੇ, ਜਿਹਦੇ ਤਹਿਤ ਅਧਿਕਾਰਾਂ ਦੇ ਨਾਲ ਨਾਲ ਸਾਡੇ ਜਿਹੜੇ ਕਰਤੱਵ ਨੇ, ਜਿਹੜੇ ਫਰਜ਼ ਨੇ, ਉਹਨਾਂ ਦਾ ਵੀ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਜੀ। ਇਕਵੰਜਾ ਏ ਦੇ ਵਿੱਚ ਮੌਲਿਕ ਕਰਤੱਵਾਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ, ਸਾਡੇ ਆਚਰਣ ਤੇ ਬੁਨਿਆਦੀ ਹੁਕਮ ਨੇ, ਠੀਕ ਹੈ, ਜਿਨ੍ਹਾਂ ਨੂੰ ਪਾਲਣਾ ਸਾਡੇ ਲਈ ਜ਼ਰੂਰੀ ਹੈ। ਹਾਲਾਂਕਿ ਇਸ ਦੇ ਵਿੱਚ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਪ੍ਰਾਵਧਾਨ ਨਹੀਂ ਹੈ ਕਿ ਜੇਕਰ ਕੋਈ ਬੁਨਿਆਦੀ ਫਰਜ਼ ਨਹੀਂ ਨਿਭਾਉਂਦਾ ਤਾਂ ਉਸ ਦੇ ਉੱਪਰ ਕੋਈ ਕੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਪਰ ਇਹ ਸਿਰਫ ਇੱਕ ਤਰ੍ਹਾਂ ਨੂੰ ਸਾਨੂੰ ਫਰਜ਼ਾਂ ਦੇ ਰੂਪ ਦੇ ਵਿੱਚ ਜਾਂ ਸਾਡੇ ਕਰਤੱਵਾਂ ਦੇ ਰੂਪ ਦੇ ਵਿੱਚ ਸਾਨੂੰ ਦਿੱਤੇ ਗਏ ਨੇ ਤੇ ਨਾਲ ਦਿੱਤਾ ਗਿਆ ਕਿ ਹਰ ਭਾਰਤੀ ਨਾਗਰਿਕ ਨੂੰ ਦਾ ਇਹ ਹੱਕ ਬਣਦਾ ਕਿ ਉਹ ਇਹਨਾਂ ਕਰਤੱਵਾਂ ਦੀ ਜਿਹੜੀ ਹੈਗੀ ਆ ਪਾਲਣਾ ਕਰੇਗਾ, ਜਿਹਦੇ ਨਾਲ ਸਾਡਾ ਆਚਰਣ ਤੇ ਬੁਨਿਆਦੀ ਜਿਹੜਾ ਸਾਡਾ ਮਤਲਬ ਕਹਿ ਲਓ ਕਿ ਸਾਡੀ ਸੁਸਾਇਟੀ ਹੈ ਜਿਹੜੀ ਬੁਨਿਆਦੀ ਤੌਰ ਤੇ ਉਹ ਵਿਕਸਿਤ ਹੋਵੇ। ਅੱਗੇ ਆ ਗਏ ਜੀ ਆਪਣੇ ਭਾਗ ਪੰਜ ਦੇ ਵਿੱਚ ਮੇਨ ਕਾਲਮ ਆ ਗਿਆ ਜੀ ਯੂਨੀਅਨ ਕਾਰਜਕਾਰੀ ਜਾਂ ਕਹ ਲਓ ਕਿ ਸੰਘ ਪ੍ਰਣਾਲੀ, ਠੀਕ ਹੈ ਜੀ। ਜਿਹੜੀ ਯੂਨੀਅਨ ਕਾਰਜ ਪ੍ਰਣਾਲੀ ਹੈ, ਸੰਘ ਪ੍ਰਣਾਲੀ ਦੀ ਵਿਵਸਥਾ ਜਿਹੜੀ ਹੈਗੀ ਹੈ, ਪੋਲੀਟੀਕਲ ਸਾਡਾ ਡਿਫੈਂਸ ਸਿਸਟਮ ਹੈ ਜਿਹੜਾ, ਠੀਕ ਹੈ ਜੀ, ਤੇ ਜਾਂ ਜਿਹੜੇ ਸਾਡੇ ਜਿਹੜੇ ਹੈਗੇ ਨੇ ਸਿਵਲ ਸਿਸਟਮ ਨੇ, ਸਾਰੇ ਹੀ ਸਿਸਟਮਾਂ ਤਿੰਨ ਤਰ੍ਹਾਂ ਦੇ ਆ ਗਏ ਨਾ, ਉਹਨਾਂ ਨੂੰ ਚਲਾਉਣ ਦੇ ਲਈ ਜਿਹੜਾ ਹੈਗਾ ਸਾਡੇ ਮੇਨ ਤੌਰ ਤੇ ਕਿਹੜੀਆਂ-ਕਿਹੜੀਆਂ ਪਾਵਰਾਂ ਹੋਣਗੀਆਂ, ਕਿਹੜੇ-ਕਿਹੜੇ ਰਾਈਟ ਹੋਣਗੇ, ਕਿਸ ਤਰ੍ਹਾਂ ਇਲੈਕਸ਼ਨ ਹੋਣਗੇ, ਕਿਸ ਤਰ੍ਹਾਂ ਦੀਆਂ ਨੀਤੀਆਂ ਹੋਣਗੀਆਂ, ਇਹ ਸਾਰਾ ਹੀ ਵਰਣਨ ਸਾਡਾ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਦਿੱਤਾ ਗਿਆ। ਤਾਂ ਯੂਨੀਅਨ ਕਾਰਜਕਾਰੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੀ ਜਿਹੜੀ ਸੰਘ ਪ੍ਰਣਾਲੀ ਦੀ ਵਿਵਸਥਾ ਜਿਹੜੀ ਹੈਗੀ ਹੈ ਸਾਥੀਓ, ਪ੍ਰਧਾਨ ਤੇ ਉਪ ਪ੍ਰਧਾਨ ਦੇ ਨਾਲ ਸ਼ੁਰੂ ਹੁੰਦੀ ਹੈਗੀ। ਭਾਰਤ ਦੇ ਵਿੱਚ ਸਰਕਾਰ ਦੀ ਇੱਕ ਸੰਸਦੀ ਪ੍ਰਣਾਲੀ ਹੈ ਜੀ, ਇੱਕ ਸੰਸਦੀ ਪ੍ਰਣਾਲੀ ਲਾਗੂ ਕੀਤੀ ਗਈ ਹੈ। ਇਹ ਰਾਸ਼ਟਰਪਤੀ ਕਾਰਜਪਾਲਿਕਾ ਦਾ ਸੰਵਿਧਾਨਕ ਮੁਖੀ ਹੁੰਦਾ ਹੈ ਜੀ ਅਤੇ ਕੈਬਨਿਟ ਅਸਲ ਦੇ ਵਿੱਚ ਕਾਰਜਪਾਲਿਕਾ ਦੀ ਮੁਖੀ ਹੁੰਦੀ ਹੈ। ਤਿੰਨ ਥੰਮ ਨੇ ਸਾਥੀਓ, ਕਾਰਜਪਾਲਿਕਾ, ਨਿਆਂਪਾਲਿਕਾ ਤੇ ਵਿਧਾਨਪਾਲਿਕਾ। ਜਿਵੇਂ ਤੁਸੀਂ ਜਾਣਦੇ ਹੋ, ਕਾਰਜਪਾਲਿਕਾ ਦਾ ਕੰਮ ਆ ਗਿਆ ਜੀ ਕਾਰਜ ਕਰਨਾ, ਵਿਧਾਨਪਾਲਿਕਾ ਦੇ ਵਿੱਚ ਇਹ ਸਾਰਾ ਵਿਵਸਥਾ ਆ ਗਈ ਸਾਰੀ ਪੋਲੀਟੀਕਲ, ਜਿਹਦੇ ਰਾਹੀਂ ਜਿਹੜਾ ਹੈਗਾ ਵਿਧਾਨ ਬਣਾਏ ਜਾਂਦੇ ਨੇ, ਕਾਨੂੰਨ ਬਣਾਏ ਜਾਂਦੇ ਨੇ, ਤੇ ਨਿਆਂਪਾਲਿਕਾ ਦਾ ਕੰਮ ਹੈ ਕਿ ਜੇਕਰ ਦੋਨਾਂ ਦੇ ਵਿੱਚ ਜਾਂ ਤਿੰਨਾਂ ਦੇ ਵਿੱਚ ਕੋਈ ਝਗੜਾ ਹੁੰਦਾ ਹੈ ਕਿਸੇ ਵੀ ਤਰ੍ਹਾਂ ਦੇ ਨਾਲ, ਤਾਂ ਉਸ ਨੂੰ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਜਿਹੜਾ ਹੈਗਾ ਆਪਣੇ ਫੈਸਲੇ ਸੁਣਾਉਣਾ, ਜਿਹਦੇ ਵਿੱਚ ਸੈਸ਼ਨ ਅਦਾਲਤਾਂ ਆ ਜਾਂਦੀਆਂ ਨੇ, ਹੇਠਲੀਆਂ ਅਦਾਲਤਾਂ ਆ ਜਾਂਦੀਆਂ ਨੇ, ਉੱਪਰਲੀਆਂ ਅਦਾਲਤਾਂ, ਹਾਈ ਕੋਰਟ, ਉੱਚ ਅਦਾਲਤਾਂ ਆ ਜਾਂਦੀਆਂ ਨੇ ਤੇ ਸੁਪਰੀਮ ਕੋਰਟ ਸਰਵਉੱਚ ਅਦਾਲਤ ਇੱਕ ਉਹਦੀ ਵਿਵਸਥਾ ਕੀਤੀ ਗਈ ਹੈ। ਤਿੰਨਾਂ ਪਾਵਰਾਂ ਦੇ ਤਹਿਤ ਜਿਹੜਾ ਹੈਗਾ ਪੂਰਾ ਭਾਰਤ ਹੈ ਜਿਹੜਾ, ਜਾਂ ਕਹ ਲਓ ਕਿ ਪੂਰੀ ਭਾਰਤੀ ਵਿਵਸਥਾ ਜਿਹੜੀ ਹੈਗੀ ਉਹ ਚੱਲਦੀ ਹੈ, ਜਿਹਦੇ ਵਿੱਚ ਸਭ ਤੋਂ ਵੱਧ ਪਾਵਰਾਂ ਨੇ ਜਿਹੜੀਆਂ ਉਹ ਵਿਧਾਨ ਪਾਲਿਕਾ ਦੇ ਕੋਲ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਤਾਂ ਅੱਗੇ ਆ ਗਿਆ ਜੀ ਸਾਡਾ ਪ੍ਰੈਜ਼ੀਡੈਂਟ, ਰਾਸ਼ਟਰਪਤੀ। ਸਾਥੀਓ, ਬਵੰਜਾ ਦੀ ਜਦੋਂ ਗੱਲ ਕਰਦੇ ਹਾਂ, ਅਨੁਛੇਦ ਬਵੰਜਾ ਦੇ ਵਿੱਚ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ। ਚੁਰੰਜਾ ਦੇ ਵਿੱਚ ਰਾਸ਼ਟਰਪਤੀ ਦੀ ਚੋਣ ਦਾ ਵਰਣਨ ਹੈ, ਛਪੰਜਾ ਦੇ ਵਿੱਚ ਅਹੁਦੇ ਦੀ ਮਿਆਦ ਦਾ ਵਰਣਨ ਹੈ, ਅਠਵੰਜਾ ਦੇ ਵਿੱਚ ਚੋਣ ਦੇ ਲਈ ਯੋਗਤਾਵਾਂ ਦਾ ਵਰਣਨ ਹੈ, ਸੱਠ ਦੇ ਵਿੱਚ ਸਹੁੰ ਅਤੇ ਪੁਸ਼ਟੀ ਦਾ ਵਰਣਨ ਹੈ। ਸਾਰੇ ਹੀ ਰਾਸ਼ਟਰਪਤੀ ਨਾਲ ਰਿਲੇਟਡ ਨੇ। ਇਕਾਹਠ ਦੇ ਵਿੱਚ ਸਾਥੀਓ ਮਹਾਦੋਸ਼ ਦੀ ਪ੍ਰਕਿਰਿਆ ਦਾ ਵਰਣਨ ਹੈ ਕਿ ਕਿਸ ਤਰ੍ਹਾਂ ਮਹਾਦੋਸ਼ ਲਾ ਕੇ ਹਟਾਇਆ ਜਾ ਸਕਦਾ ਹੈ। ਬਾਹਠ ਦੇ ਵਿੱਚ ਅਹੁਦੇ ਦੀ ਖਾਲੀ ਥਾਂ ਨੂੰ ਭਰਨ ਦੇ ਲਈ ਚੋਣ ਦਾ ਵਰਣਨ ਦੇਖਣ ਨੂੰ ਮਿਲਦਾ ਹੈ। ਤਰੇਹਠ ਦੇ ਵਿੱਚ ਭਾਰਤ ਦਾ ਦੇ ਉਪ ਰਾਸ਼ਟਰਪਤੀ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਚੌਂਹਠ ਦੇ ਤਹਿਤ ਉਪ ਰਾਸ਼ਟਰਪਤੀ ਰਾਜ ਸਭਾ ਦੇ ਅਹੁਦੇ ਦੇ ਲਈ ਦਾ ਚੇਅਰਮੈਨ ਹੁੰਦਾ ਜੀ, ਤੇ ਛਿਆਹਠ ਦੇ ਵਿੱਚ ਉਪ ਰਾਸ਼ਟਰਪਤੀ ਦੀ ਚੋਣ ਦਾ ਵਰਣਨ ਮਿਲਦਾ, ਸਤਾਹਠ ਦੇ ਵਿੱਚ ਅਹੁਦੇ ਦੀ ਮਿਆਦ ਦਾ ਵਰਣਨ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ। ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਜਾਂ ਜੁੜ ਰਹੇ ਹੋ ਜਾਂ ਬਾਅਦ ਦੇ ਵਿੱਚ ਕਲਾਸ ਨੂੰ ਦੇਖੋਗੇ, ਕਿਰਪਾ ਕਰਕੇ ਕਲਾਸ ਨੂੰ ਹੋਰ ਸਾਥੀ ਦੇ ਨਾਲ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ।
ਤੇ ਜੇਕਰ ਹੋ ਸਕੇ ਤਾਂ ਅੱਗੇ ਹੋਰ ਸਾਥੀਆਂ ਦੇ ਨਾਲ ਸ਼ੇਅਰ ਕਰਕੇ ਗਰੁੱਪ ਦੇ ਵਿੱਚ ਜੁਆਇਨ ਹੋਵੋ। ਆਪਣਾ WhatsApp group ਤੇ Telegram group free ਨੇ, ਤੁਸੀਂ ਉਹਨਾਂ ਨੂੰ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਨੇ, ਉੱਥੇ ਕਲਿੱਕ ਕਰਕੇ ਜੁਆਇਨ ਕਰ ਸਕਦੇ ਹੋ। ਸਾਥੀਓ, ਜੇ ਤੁਹਾਨੂੰ ਫ੍ਰੀ ਦੇ ਵਿੱਚ ਇੰਨਾ ਵਧੀਆ ਸਟੱਡੀ ਮਟੀਰੀਅਲ ਮਿਲ ਰਿਹਾ, ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਵੇਗਾ, ਤਾਂ ਫਿਰ ਤੁਸੀਂ ਇਹ ਸੋਚੋ ਕਿ ਸਾਡੇ ਜਿਹੜੇ ਪੇਡ ਬੈਚ ਨੇ ਉਹਨਾਂ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦਾ ਕੰਟੈਂਟ ਦੇਖਣ ਨੂੰ ਮਿਲੇਗਾ। ਤਾਂ ਇਸ ਇਹ ਇੱਕ ਉਹਦਾ ਨਿਚੋੜ ਕਹਿ ਲਓ ਤੁਸੀਂ, ਠੀਕ ਹੈ ਜੀ, ਉਹਦੇ ਇਫੈਕਟ ਨੇ। ਤਾਂ ਥਿਊਰੀ ਦੇ ਨੋਟਸ ਜਾਂ ਥਿਊਰੀ ਦੀਆਂ ਜਿਹੜੀਆਂ ਕਲਾਸਾਂ ਦੇ ਕੋਰਸ ਬਾਏ ਕਰਨ ਦੇ ਲਈ ਐਪ ਤੇ ਜਾਓ ਜਾਂ ਫਿਰ ਸਕਰੀਨ ਤੇ ਚੱਲ ਰਹੇ ਨੰਬਰ ਤੇ WhatsApp message ਜਾਂ ਕਾਲ ਰਾਹੀਂ ਜਾਣਕਾਰੀ ਲੈ ਸਕਦੇ ਹੋ। ਪਾਵਰਸ ਐਂਡ ਫੰਕਸ਼ਨਸ, ਸ਼ਕਤੀਆਂ ਤੇ ਕਾਰਜ। ਬਹੱਤਰ ਦੇ ਵਿੱਚ ਸਾਥੀਓ ਮਾਫੀ ਦੇਣ ਦੀ ਰਾਸ਼ਟਰਪਤੀ ਦੀ ਸ਼ਕਤੀ ਦਾ ਵਰਣਨ ਹੈ। ਤਿਹੱਤਰ ਦੇ ਵਿੱਚ ਯੂਨੀਅਨ ਦੀ ਕਾਰਜਕਾਰੀ ਸ਼ਕਤੀ ਦੀ ਹੱਦ ਹੈ ਜਿਹੜੀ, ਉਹਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਸਾਡੇ ਰਾਸ਼ਟਰਪਤੀ ਬ੍ਰਿਟਿਸ਼ ਸੰਵਿਧਾਨ ਦੇ ਤਹਿਤ ਸਮਰਾਟ ਦੇ ਬਰਾਬਰ ਦਾ ਅਹੁਦਾ ਰੱਖਦੇ ਹਨ। ਉਹ ਰਾਜ ਦਾ ਮੁਖੀ ਹੁੰਦਾ ਹੈ ਪਰ ਕਾਰਜਪਾਲਿਕਾ ਦਾ ਨਹੀਂ। ਡਾਕਟਰ ਅੰਬੇਦਕਰ ਨੇ ਇਹ ਸਟੇਟਮੈਂਟ ਦਿੱਤੀ ਸੀਗੀ ਜੀ। ਡਾਇਰੈਕਟ ਵੀ ਕਈ ਵਾਰ ਪੁੱਛਿਆ ਜਾ ਸਕਦਾ ਕਿ ਇਹ ਵਿਚਾਰ ਕਿਸ ਦੇ ਨੇ, ਕਿਹਨਾਂ ਨੇ ਇਹ ਸ਼ਬਦ ਕਹੇ, ਤਾਂ ਇਹ ਡਾਕਟਰ ਅੰਬੇਦਕਰ ਦੇ ਸ਼ਬਦ ਨੇ ਜੀ। ਅੱਗੇ ਆ ਗਿਆ ਸਾਥੀਓ ਸਾਡਾ ਭਾਗ ਪੰਜ, ਯੂਨੀਅਨ ਹੀ ਅਗਲਾ ਪਾਰਟ ਮੰਤਰੀ ਮੰਡਲ। ਸਭ ਤੋਂ ਇੰਪੋਰਟੈਂਟ ਪਾਰਟ, ਸਭ ਤੋਂ ਵੱਧ ਪਾਵਰਾਂ ਰੱਖਣ ਵਾਲਾ ਪਾਰਟ ਹੈ ਜਿਹੜਾ ਇਹ ਸਾਡੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਮੰਤਰੀ ਮੰਡਲ। ਪ੍ਰਧਾਨ ਮੰਤਰੀ ਸਰਕਾਰ ਦੀ ਸੰਸਦ ਪ੍ਰਣਾਲੀ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਉਹ ਸਭ ਤੋਂ ਸ਼ਕਤੀਸ਼ਾਲੀ ਕਾਰਜਕਾਰੀ ਹੁੰਦਾ ਹੈ। ਇੱਕ ਸੰਸਦੀ ਸਰਕਾਰ ਨੂੰ ਅਕਸਰ ਪ੍ਰਧਾਨ ਮੰਤਰੀ ਸਰਕਾਰ ਹੈ ਜਿਹੜੇ ਉਹ ਕਿਹਾ ਜਾਂਦਾ ਹੈ। ਚੁਹੱਤਰ ਦੇ ਤਹਿਤ ਸਾਥੀਓ ਰਾਸ਼ਟਰਪਤੀ ਦੀ ਸਹਾਇਤਾ ਤੇ ਸਲਾਹ ਦੇ ਲਈ ਇੱਕ ਮੰਤਰੀ ਪ੍ਰੀਸ਼ਦ ਹੋਵੇਗੀ, ਇਹ ਵਰਣਨ ਸਾਨੂੰ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਮਿਲਦਾ ਹੈ। ਪਚੱਤਰ ਦੇ ਵਿੱਚ ਮੰਤਰੀਆਂ ਦੇ ਸੰਬੰਧੀ ਹੋਰ ਉਪਬੰਧ ਕੀਤੇ ਗਏ ਨੇ। ਇਕਾਨਵੀਂ ਸੋਧ ਜਿਹੜੀ ਹੋਈ ਹੈ ਸਾਥੀਓ, ਉਹਦੇ ਤਹਿਤ ਸੰਵਿਧਾਨਕ ਸੋਧ ਐਕਟ ਦੋ ਹਜ਼ਾਰ ਤਿੰਨ ਦੀ ਗੱਲ ਕਰਦੇ ਹਾਂ। ਇਸ ਦੇ ਵਿੱਚ ਇਹਦੇ ਵਿੱਚ ਦੋ ਕਾਲਮ ਜੋੜ ਦਿੱਤੇ ਗਏ ਨੇ, ਪਚੱਤਰ ਏ, ਇੱਕ ਏ ਤੇ ਇੱਕ ਬੀ। ਮੰਤਰੀਆਂ ਦੀ ਗਿਣਤੀ ਨਿਰਧਾਰਤ ਕਰ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਸਮੇਤ ਲੋਕ ਸਭਾ ਦੀ ਕੁੱਲ ਤਾਕਤ ਦਾ ਪੰਦਰਾਂ ਪ੍ਰਤੀਸ਼ਤ ਤੋਂ ਵੱਧ ਨਹੀਂ ਹੋਵੇਗਾ। ਪਹਿਲਾਂ ਜਿੰਨੇ ਮਰਜ਼ੀ ਮੰਤਰੀ ਬਣਾਏ ਜਾ ਸਕਦੇ ਸੀ, ਤਾਂ ਇਹ ਪੰਦਰਾਂ ਪਰਸੈਂਟ ਕਰ ਦਿੱਤੀ ਗਈ ਹੈ, ਯਾਨੀ ਕਿ ਸੌ ਪਿੱਛੇ ਪੰਦਰਾਂ ਨੂੰ ਮੰਤਰੀ ਬਣਾਇਆ ਜਾਵੇਗਾ। ਤੇ ਦਲ ਬਦਲੀ ਕਰਨ ਵਾਲਾ ਮੈਂਬਰ ਜਿਹੜਾ ਹੈਗਾ ਮੰਤਰੀ ਦੇ ਅਹੁਦੇ ਦੇ ਲਈ ਅਯੋਗ ਹੋਵੇਗਾ। ਜੇਕਰ ਕੋਈ ਦਲ ਬਦਲ ਕੇ ਜਿਹੜਾ ਆਉਂਦਾ ਮੰਤਰੀ ਦੇ ਅਹੁਦੇ ਦੇ ਲਈ, ਉਹ ਅਯੋਗ ਹੋਵੇਗਾ। ਇਹ ਪ੍ਰਾਵਧਾਨ ਕੀਤਾ ਗਿਆ ਇੱਕ ਬੀ ਦੇ ਵਿੱਚ। ਭਾਰਤ ਦੇ ਅਟਾਰਨੀ ਜਨਰਲ, ਠੀਕ ਹੈ ਜੀ, ਜਿਹੜਾ ਅਟਾਰਨੀ ਜਨਰਲ ਹੈ ਜੀ ਭਾਰਤ ਸਰਕਾਰ ਦਾ ਸਭ ਤੋਂ ਉੱਚਾ ਕਾਨੂੰਨ ਅਧਿਕਾਰੀ ਹੈ, ਜਾਂ ਕਹਿ ਲਓ ਕਿ ਜਿੰਨੇ ਵੀ ਕੋਈ ਫੈਸਲੇ ਨੇ ਜਾਂ ਕਾਰਜਪਾਲਿਕਾ ਤੇ ਜਾਂ ਵਿਧਾਨ ਪਾਲਿਕਾ ਦੇ ਜਿਨ੍ਹਾਂ ਦਾ ਸੰਬੰਧ ਸਰਕਾਰ ਦੇ ਨਾਲ ਹੈ, ਠੀਕ ਹੈ, ਕੋਈ ਕਲੈਸ਼ ਹੁੰਦਾ ਹੈ ਤੇ ਕੋਰਟ ਦੇ ਵਿੱਚ ਮਾਮਲਾ ਚਲਿਆ ਜਾਂਦਾ ਹੈ, ਤਾਂ ਅਟਾਰਨੀ ਜਨਰਲ ਹੈ ਜਿਹੜਾ ਉਹਨਾਂ ਨੂੰ ਉੱਥੇ ਡਿਫਾਈਨ ਕਰਦਾ, ਜਾਂ ਕਹਿ ਲਓ ਕਿ ਇਹ ਉੱਚ ਕੋਟੀ ਦਾ ਵਕੀਲ ਜਿਹੜਾ ਅੱਗੇ ਸਾਰੀਆਂ ਪਾਵਰਾਂ ਰੱਖਦਾ ਹੈ, ਸਰਕਾਰ ਦਾ ਪੱਖ ਜਿਹੜਾ ਹੈਗਾ ਉਹ ਨਿਆਂਪਾਲਿਕਾ ਦੇ ਸਾਹਮਣੇ ਪੇਸ਼ ਕਰਦਾ ਹੈ, ਨਿਆਂਪਾਲਿਕਾ ਦੇ ਵਿੱਚ ਜਿਹੜਾ ਹੈਗਾ ਜਸਟੀਫਾਈ ਕਰਨ ਦੇ ਲਈ ਅੱਗੇ ਜਾਂਦਾ ਹੈ, ਉਹ ਹੈ ਜੀ ਅਟਾਰਨੀ ਜਨਰਲ। ਤਾਂ ਇਹਦੇ ਵਿੱਚ ਛਿਹੱਤਰ ਦੇ ਵਿੱਚ ਭਾਰਤ ਦੇ ਅਟਾਰਨੀ ਜਨਰਲ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ।
ਤਾਂ ਸੰਸਦ ਦੀ ਗੱਲ ਕਰਦੇ ਹਾਂ ਜੀ। ਭਾਰਤੀ ਸੰਸਦ ਦਾ ਗਠਨ ਰਾਸ਼ਟਰਪਤੀ, ਲੋਕ ਸਭਾ ਹੇਠਲਾ ਸਦਨ ਤੇ ਰਾਜ ਸਭਾ ਉੱਪਰਲਾ ਸਦਨ, ਇਹਦੇ ਦੁਆਰਾ ਕੀਤਾ ਜਾਂਦਾ ਹੈ। ਹੁਣ ਦੇਖੋ ਸਾਥੀਓ, ਉਨਾਸੀ ਦੇ ਵਿੱਚ ਸੰਸਦ ਦਾ ਸੰਵਿਧਾਨ, ਠੀਕ ਹੈ ਜੀ, ਕਿਸ ਤਰ੍ਹਾਂ ਦਾ ਹੈ। ਅੱਸੀ ਦੇ ਵਿੱਚ ਜਿਹੜਾ ਹੈਗਾ ਸਾਥੀਓ ਰਾਜ ਸਭਾ ਦੀ ਬਣਤਰ ਦਾ ਵਰਣਨ ਮਿਲਦਾ ਹੈ। ਇਕਿਆਸੀ ਦੇ ਵਿੱਚ ਲੋਕ ਸਭਾ ਦੀ ਬਣਤਰ ਦਾ ਵਰਣਨ ਮਿਲਦਾ ਹੈ। ਤਿਰਾਸੀ ਦੇ ਵਿੱਚ ਸੰਸਦ ਦੇ ਸਦਨਾਂ ਦੀ ਮਿਆਦ ਦਾ ਵਰਣਨ ਮਿਲਦਾ ਹੈ। ਚੁਰਾਸੀ ਦੇ ਵਿੱਚ ਸੰਸਦ ਦੀ ਮੈਂਬਰਸ਼ਿਪ ਦੇ ਲਈ ਯੋਗਤਾ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਸਤਾਸੀ ਦੇ ਵਿੱਚ ਰਾਸ਼ਟਰਪਤੀ ਦੀ ਜਿਹੜੀ ਹੈਗੀ ਆ ਉਹਦਾ ਵਿਸ਼ੇਸ਼ ਪ੍ਰਾਵਧਾਨ ਜਾਂ ਗਠਨ ਜਿਹੜਾ ਹੈਗਾ ਜੀ ਉਹ ਕੀਤਾ ਜਾਂਦਾ, ਉਸ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ। ਅੱਗੇ ਚੱਲਦੇ ਹਾਂ ਸਾਥੀਓ, ਭਾਗ ਪੰਜ ਸੰਸਦ, ਠੀਕ ਹੈ ਜੀ। ਸੰਸਦ ਦੇ ਅਧਿਕਾਰੀ। ਸਾਥੀਓ, ਸੰਸਦ ਜਿਹੜੀ ਹੈਗੀ ਹੈ ਸਭ ਤੋਂ ਪਾਵਰਫੁੱਲ ਹੈ, ਠੀਕ ਹੈ ਜੀ। ਨਿਆਂਪਾਲਿਕਾ, ਵਿਧਾਨ ਪਾਲਿਕਾ ਕਿ ਇੱਥੋਂ ਤੱਕ ਕਿ ਜਿਹੜਾ ਹੈ ਕਾਰਜਪਾਲਿਕਾ, ਤਿੰਨਾਂ ਹੀ ਪਾਵਰਾਂ ਨੂੰ ਜਿਹੜਾ ਹੈਗਾ ਇਹ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਕਾਨੂੰਨੀ ਸੋਧਾਂ ਦੇ ਰਾਹੀਂ ਜਾਂ ਸੰਵਿਧਾਨ ਦੇ ਅਕੋਰਡਿੰਗ ਜਿਹੜਾ ਹੈਗਾ ਇਹ ਨਿਯਮ ਪ੍ਰਣਾਲੀ ਮਾਪਦੰਡ ਬਣਾ ਕੇ ਦਿੰਦੀ ਹੈ। ਕਾਨੂੰਨ ਸੰਸਦ ਦੇ ਵਿੱਚ ਹੀ ਆਉਂਦੇ ਨੇ ਤੇ ਸੰਸਦ ਦੇ ਵਿੱਚੋਂ ਹੀ ਜਾਂਦੇ ਨੇ, ਜਾਂ ਕਹ ਲਓ ਕਿ ਪਾਸ ਹੋ ਜਾਂਦੇ ਨੇ ਜਾਂ ਕਿਸੇ ਵੀ ਕਾਨੂੰਨਾਂ ਨੂੰ ਰੱਦ ਕੀਤਾ ਜਾਂਦਾ ਹੈ। ਸੰਵਿਧਾਨ ਦਾ ਜਿਹੜਾ ਹੈਗਾ ਮੌਲਿਕ ਸੰਵਿਧਾਨ ਜਾਂ ਮੂਲ ਸੰਵਿਧਾਨ ਹੈ, ਉਹਨੂੰ ਇਹ ਚੇਂਜ ਨਹੀਂ ਕਰ ਸਕਦੀ। ਬਾਕੀ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਜਿੰਨੇ ਵੀ ਮਾਪਦੰਡ ਨੇ ਉਹਨਾਂ ਦੇ ਵਿੱਚ ਬਦਲਾਅ ਦੀ ਪਾਵਰ ਹੈ ਜਿਹੜੀ ਉਹ ਸੰਸਦ ਦੇ ਕੋਲ ਹੀ ਹੈ। ਤਾਂ ਸੰਸਦ ਆ ਜਿਹੜੀ ਜੀ ਲੋਕ ਸਭਾ ਦਾ ਸਪੀਕਰ ਤੇ ਡਿਪਟੀ ਸਪੀਕਰ, ਇਹ ਇਹਨਾਂ ਨੂੰ ਲੀਡ ਕਰਦੇ ਨੇ। ਰਾਜ ਸਭਾ ਦਾ ਚੇਅਰਮੈਨ ਜਿਹੜਾ ਉਪ ਰਾਸ਼ਟਰਪਤੀ ਅਤੇ ਡਿਪਟੀ ਚੇਅਰਮੈਨ ਹੁੰਦਾ, ਠੀਕ ਹੈ ਜੀ। ਇਸੇ ਤਰ੍ਹਾਂ ਸਾਥੀਓ ਉਨਾਨਵੇਂ ਦੇ ਵਿੱਚ ਜਿਹੜਾ ਹੈਗਾ ਰਾਜ ਸਭਾ ਦੇ ਚੇਅਰਮੈਨ ਅਤੇ ਡਿਪਟੀ ਚੇਅਰਮੈਨ ਦਾ ਵਰਣਨ ਹੈ। ਤਰਾਨਵੇਂ ਦੇ ਵਿੱਚ ਲੋਕ ਸਭਾ ਦੇ ਸਪੀਕਰ ਅਤੇ ਡਿਪਟੀ ਸਪੀਕਰ ਦੀ ਗੱਲ ਕੀਤੀ ਗਈ ਹੈ। ਸਤਾਨਵੇਂ ਦੇ ਵਿੱਚ ਜਿਹੜਾ ਹੈਗਾ ਤਨਖਾਹਾਂ ਅਤੇ ਭੱਤਿਆਂ ਦਾ ਵਰਣਨ ਹੈ। ਅਠਾਨਵੇਂ ਦੇ ਵਿੱਚ ਸੰਸਦ ਦੇ ਸਕੱਤਰੇਤ ਦਾ ਵਰਣਨ ਹੈ। ਹੁਣ ਦੇਖੋ, ਮੰਨ ਲਓ ਤਨਖਾਹ ਵਧਾਉਣੀ ਆ ਜਾਂ ਭੱਤੇ ਵਧਾਉਣੇ ਆ ਤਾਂ ਤਾਂ ਅਨੁਛੇਦ ਸਤਾਨਵੇਂ ਦੇ ਤਹਿਤ ਇਹ ਵਧਾਏ ਜਾਣਗੇ, ਯਾਨੀ ਕਿ ਜੋ ਵੀ ਚੀਜ਼ ਇੰਪਲੀਮੈਂਟ ਹੋਊਗੀ ਉਹ ਇਸ ਅਨੁਛੇਦ ਦੇ ਵਿੱਚ ਹੋਊਗੀ। ਅੱਗੇ ਜਾ ਕੇ ਉਹਨੂੰ ਭਾਗ ਏ ਬੀ ਸੀ ਐਵੇਂ ਕਰਕੇ ਜੋੜ ਦਿੱਤਾ ਜਾਂਦਾ। ਤਾਂ ਕੰਮ ਦੀ ਕਾਰਵਾਈ ਹੈ ਜਿਹੜੀ ਸਾਥੀਓ ਨੜਿਨਵੇਂ ਦੇ ਵਿੱਚ ਮੈਂਬਰਾਂ ਦੇ ਦੁਆਰਾ ਸਹੁੰ ਚੁੱਕਣ ਦਾ ਵਰਣਨ ਹੈ ਤੇ ਸੌ ਦੇ ਵਿੱਚ ਸਦਨਾਂ ਦੇ ਵਿੱਚ VOTING ਤੇ ਖਾਲੀ ਅਸਾਮੀਆਂ ਤੇ ਕੋਰਮ ਦਾ ਵਰਣਨ ਹੈ ਜਿਹੜਾ ਉਹ ਕੀਤਾ ਗਿਆ। ਮੈਂਬਰਾਂ ਦੀ ਯੋਗਤਾ ਦੀ ਗੱਲ ਸਾਥੀਓ ਇੱਕ ਸੌ ਇੱਕ ਦੇ ਵਿੱਚ ਸੀਟਾਂ ਖਾਲੀ ਹੋਣੀਆਂ ਕਿੰਨੀਆਂ, ਠੀਕ ਹੈ ਜੀ, ਉਹ ਵਰਣਨ ਸਾਰਾ। ਇੱਕ ਸੌ ਦੋ ਦੇ ਤਹਿਤ ਜਿਹੜਾ ਹੈਗਾ ਮੈਂਬਰਸ਼ਿਪ ਦੇ ਲਈ ਯੋਗਤਾਵਾਂ ਨੇ। ਸੰਸਦ ਅਤੇ ਇਸ ਦੇ ਮੈਂਬਰਾਂ ਦੀਆਂ ਸ਼ਕਤੀਆਂ, ਵਿਸ਼ੇਸ਼ ਅਧਿਕਾਰ, ਤਾਂ ਇੱਕ ਸੌ ਪੰਜ ਦੇ ਵਿੱਚ ਸੰਸਦ ਤੇ ਸਦਨ ਅਤੇ ਮੈਂਬਰਾਂ ਦੀਆਂ ਸ਼ਕਤੀਆਂ ਤੇ ਵਿਸ਼ੇਸ਼ ਅਧਿਕਾਰਾਂ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਜੀ। ਇਸੇ ਤਰ੍ਹਾਂ ਸਾਥੀਓ ਇੱਕ ਸੌ ਛੇ ਦੇ ਵਿੱਚ ਮੈਂਬਰਾਂ ਦੀਆਂ ਤਨਖਾਹਾਂ ਅਤੇ ਭੱਤਿਆਂ ਦਾ ਵਰਣਨ ਜਿਹੜਾ ਹੈਗਾ ਜੀ ਉਹ ਸਾਨੂੰ ਦੇਖਣ ਨੂੰ ਮਿਲਦਾ।
ਅੱਗੇ ਚੱਲਦੇ ਹਾਂ ਜੀ, ਭਾਗ ਪੰਜ, ਸੰਸਦ ਜਿਹੜਾ ਹੈ ਉਹਦੇ ਵਿੱਚ ਵਿਧਾਨਕ ਪ੍ਰਕਿਰਿਆ ਕਿਸ ਤਰ੍ਹਾਂ ਦੀ ਹੈ। ਇੱਕ ਸੌ ਸੱਤ ਦੇ ਵਿੱਚ ਬਿੱਲਾਂ ਦੀ ਸ਼ੁਰੂਆਤ, ਪਾਸ ਹੋਣ ਦੇ ਨਾਲ ਸੰਬੰਧਿਤ ਉਪਬੰਧਾਂ ਦਾ ਵਰਣਨ ਮਿਲਦਾ ਜੀ। ਇੱਕ ਸੌ ਅੱਠ ਦੇ ਵਿੱਚ ਕੁਝ ਮਾਮਲਿਆਂ ਦੇ ਵਿੱਚ ਦੋਵਾਂ ਸਦਨਾਂ ਦੀ ਸਾਂਝੀ ਬੈਠਕ ਬੁਲਾਈ ਜਾਂਦੀ ਹੈ। ਇੱਕ ਸੌ ਨੌਂ ਦੇ ਵਿੱਚ ਪੈਸੇ ਦੇ ਬਿੱਲਾਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰਕਿਰਿਆ ਦੇਖਣ ਨੂੰ ਮਿਲਦੀ ਹੈ ਜੀ। ਇਸੇ ਤਰ੍ਹਾਂ ਇੱਕ ਸੌ ਦਸ ਦੇ ਵਿੱਚ ਮਣੀ ਬਿੱਲ ਦੀ ਪਰਿਭਾਸ਼ਾ ਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਜੀ। ਇੱਕ ਸੌ ਗਿਆਰਾਂ ਦੇ ਵਿੱਚ ਬਿੱਲਾਂ ਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ। ਵਿੱਤੀ ਮਾਮਲਿਆਂ ਦੇ ਬਾਰੇ ਪ੍ਰਕਿਰਿਆ ਦੀ ਜਦੋਂ ਗੱਲ ਕਰਾਂਗੇ ਤਾਂ ਇੱਕ ਸੌ ਬਾਰਾਂ ਦੇ ਵਿੱਚ ਸਾਲਾਨਾ ਵਿੱਤੀ ਬਿਆਨ, ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ ਜਾਂ ਕਹਿ ਲਓ ਕਿ ਬਜਟ ਹੈ ਜਿਹੜਾ, ਉਹਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ। ਹੁਣ ਇੱਕ ਫਰਵਰੀ ਨੂੰ ਜਿਹੜਾ ਬਜਟ ਆਉਣਾ ਤਾਂ ਉਹ ਇੱਕ ਸੌ ਬਾਰਾਂ ਦੇ ਅਧੀਨ ਆਉਣਾ, ਇਸ ਦੇ ਪ੍ਰਾਵਧਾਨ ਦੇ ਅਧੀਨ, ਇਸ ਅਕੋਰਡਿੰਗ ਆਉਣਾ। ਇੱਕ ਸੌ ਤੇਰਾਂ ਦੇ ਅਧੀਨ ਅਨੁਮਾਨ ਦੇ ਸੰਬੰਧ ਵਿੱਚ ਸੰਸਦ ਦੇ ਵਿੱਚ ਪ੍ਰਕਿਰਿਆ। ਇੱਕ ਸੌ ਚੌਦਾਂ ਦੇ ਅਧੀਨ ਨਿਯੋਜਨ ਬਿੱਲ ਦੇਖਣ ਨੂੰ ਮਿਲਦਾ ਹੈ ਜੀ। ਇੱਕ ਸੌ ਪੰਦਰਾਂ ਪੂਰਕ ਵਾਧੂ ਜਾਂ ਵੱਧ ਗ੍ਰਾਂਟਾਂ। ਇੱਕ ਸੌ ਸੋਲਾਂ ਦੇ ਵਿੱਚ ਵੋਟ ਔਨ ਅਕਾਊਂਟ ਤੇ ਵੋਟ ਆਫ ਕ੍ਰੈਡਿਟ ਦਾ ਵਰਣਨ ਹੈ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਇੱਕ ਸੌ ਸਤਾਰਾਂ ਦੇ ਵਿੱਚ ਵਿੱਤ ਬਿੱਲਾਂ ਦੇ ਸੰਬੰਧੀ ਵਿਸ਼ੇਸ਼ ਉਪਬੰਧ ਕੀਤੇ ਗਏ ਨੇ। ਸਧਾਰਨ ਪ੍ਰਕਿਰਿਆ ਇੱਕ ਸੌ ਵੀਹ ਦੇ ਵਿੱਚ ਸੰਸਦ ਦੇ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਤੇ ਇੱਕ ਸੌ ਬਾਈ ਦੇ ਵਿੱਚ ਸਾਥੀਓ ਅਦਾਲਤਾਂ ਤੇ ਸੰਸਦ ਦੀ ਜਿਹੜੀ ਹੈਗੀ ਹੈ ਕਾਰਵਾਈ ਦੀ ਜਾਂਚ ਜਿਹੜੀ ਹੈਗੀ ਹੈ ਉਹਦਾ ਵਰਣਨ ਸਾਨੂੰ ਦੇਖਣ ਨੂੰ ਮਿਲਦਾ ਹੈ। ਸੋ ਇਸੇ ਤਰ੍ਹਾਂ ਸਾਥੀਓ ਅੱਗੇ ਜਿਹੜਾ ਹੈਗਾ ਪਾਰਟ ਆਪਾਂ ਕਲਾਸ ਦਾ ਕੱਲ ਨੂੰ ਸਟਾਰਟ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thanks for watching. ਸ਼ੁਰੂ ਕਰਾਂਗੇ ਜੀ ਆਪਾਂ ਆਪਣੀ ਕਲਾਸ ਭਾਗ ਪੰਜ ਤੋਂ, ਯੂਨੀਅਨ ਤੋਂ ਰਾਸ਼ਟਰਪਤੀ ਦੀਆਂ ਵਿਧਾਨਕ ਸ਼ਕਤੀਆਂ ਤੋਂ ਅੱਗੇ ਕੰਟੀਨਿਊ ਰੱਖਾਂਗੇ। ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, thanks for watching. Class ਦਾ ਸਮਾਂ ਨੋਟ ਕਰ ਲਓ ਜੀ, ਪੰਜ ਵਜੇ ਹਰ ਰੋਜ਼ ਸ਼ਾਮ ਨੂੰ। Thank you.